ਕੱਚੇ ਬੰਦੇ ਆਪਣਾ ਖਾਤਾ ਖੁਲਾਉਣਾ ਚਾਹੁੰਦੇ ਨੇ ਤਾਂ ਖਾਤਾ ਖੁਲਾਉਣ ਵਾਸਤੇ ਬਹੁਤ ਤੰਗੀ ਪਰੇਸ਼ਾਨੀ ਆਉਂਦੀ ਆ ਤੇ ਕਈ ਆਉਣ ਵਾਲੇ ਸਮੇਂ ਦੇ ਵਿੱਚ ਇੰਟਰਸਟ ਰੇਟ ਘਟਾ ਰਹੀਆਂ ਆ, ਤੇ ਇੱਕ ਘਰ ਦਾ ਲੋਨ ਪਾਸ ਕਰਾਉਣ ਵਾਸਤੇ ਕਿਹੜੀ ਕਿਹੜੇ ਡਾਕੂਮੈਂਟ ਦੀ ਜ਼ਰੂਰਤ ਪੈਂਦੀ ਆ?
ਡਿਪੈਂਡ ਜਿੰਨਾ ਤੁਸੀਂ ਲੋਨ ਲੈਣਾ ਚਾਹੁੰਦੇ ਹੋ। ਜੇ ਜੇ ਤੁਸੀਂ ਨੱਬੇ ਪਰਸੈਂਟ ਲੈਣਾ, ਕੋਈ ਆਪਾਂ ਪ੍ਰਾਈਵੇਟ ਖਰਚਾ ਨਹੀਂ ਲਈਦਾ ਹੈਗਾ।
ਮੈਂ ਇੱਕ ਗੱਲ ਹੋਰ ਪੁੱਛਣੀ ਆ ਤੁਹਾਨੂੰ, ਬਿਜ਼ਨਸਮੈਨ ਅੱਜ ਕੱਲ ਕੰਮ ਕਰਦੇ ਨੇ ਆਪਣੇ ਪੰਜਾਬੀ, ਜਿਹੜੇ ਲੋਕ ਨੇ ਲੋਨ ਲਏ ਸੀ ਜਾਂ ਘਰ ਲਏ ਸੀ, ਕਿਸ਼ਤਾਂ ਟੁੱਟ ਚੁੱਕੀਆਂ ਆ ਤੇ ਬੈਂਕਾਂ ਦੇ ਵਿੱਚ ਫਸ ਚੁੱਕੇ ਆ ਉਹ ਇਸ ਵੇਲੇ। ਅੱਜ ਕੱਲ੍ਹ ਪ੍ਰਾਈਵੇਟ ਲੋਨ ਬੜੀਆਂ ਕੰਪਨੀਆਂ ਆ ਗਈਆਂ, ਮਸ਼ਹੂਰੀਆਂ ਦਿੰਦੀਆਂ, ਰਾਤੋਂ ਰਾਤ ਲੋਨ ਲੈ ਲਓ, ਸਵੇਰੇ ਲੈ ਲਓ, ਕਲਿੱਕ ਕਰੋ, ਲੋਨ ਲੈ ਲਓ। PUNJAB TO SPAIN ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਅਸੀਂ welcome ਕਰਦੇ ਹਾਂ। ਅੱਜ ਦੀ ਮੁਲਾਕਾਤ ਨਿਰਵੈਰ ਭਾਜੀ ਦੇ ਨਾਲ ਉਹਨਾਂ ਦੇ ਆਫਿਸ ਦੇ ਵਿੱਚ, ਜੋ ਇਹਨਾਂ ਦਾ ਆਫਿਸ ਅਲੋਟ ਸ਼ਹਿਰ ਦੇ ਵਿੱਚ ਆ। ਇਹ ਮੁਲਾਕਾਤ ਖਾਸ ਆ, ਇਹ ਉਹਨਾਂ ਵਾਸਤੇ ਵਰਦਾਨ ਆ ਜੋ ਲੋਕ ਆਪਣਾ ਪ੍ਰਾਪਰਟੀ ਦਾ ਘਰ ਖਰੀਦਣਾ ਚਾਹੁੰਦੇ ਨੇ ਜਾਂ ਇੰਸ਼ੋਰੈਂਸ ਕਰਵਾਉਣੀ ਚਾਹੁੰਦੇ ਨੇ, ਤੇ ਇੰਸ਼ੋਰੈਂਸ ਕਿੱਦਾਂ ਦੀ ਕਰਵਾਈ ਜਾਵੇ, ਉਹਦੇ ਕੀ ਬੈਨੀਫਿਟ ਹੁੰਦੇ ਨੇ। ਕੱਚੇ ਬੰਦੇ ਆਪਣਾ ਖਾਤਾ ਖੁਲਾਉਣਾ ਚਾਹੁੰਦੇ ਨੇ ਤਾਂ ਖਾਤਾ ਖੁਲਾਉਣ ਵਾਸਤੇ ਬਹੁਤ ਤੰਗੀ ਪਰੇਸ਼ਾਨੀ ਆਉਂਦੀ ਆ ਤੇ ਕਈ ਵਾਰੀ ਅਸੀਂ ਕਈ ਲੋਕਾਂ ਦਾ ਸਹਾਰਾ ਲੈਂਦੇ ਆ ਤੇ ਉਹ ਲੋਕ ਸਾਨੂੰ ਫ੍ਰੀ ਵਾਲੇ ਕੰਮ ਤੋਂ ਪੈਸੇ ਲੈ ਕੇ ਠੱਗ ਕੇ ਚਲੇ ਜਾਂਦੇ ਨੇ। ਕਰਦੇ ਹਾਂ ਗੱਲਬਾਤ ਸਾਡੇ ਨਿਰਵੈਰ ਭਾਜੀ ਨਾਲ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ ਜੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਆ ਕਿ ਤੁਸੀਂ ਮਿਹਨਤ ਕਰਕੇ ਇੱਕ ਸਪੇਨ ਦੀ ਬੈਂਕ ਵਿੱਚ ਨੌਕਰੀ ਕਰ ਰਹੇ ਹੋ ਤੇ ਪੰਜਾਬੀਆਂ ਦੀ ਮਦਦ ਕਰ ਰਹੇ ਹੋ।
ਹਾਂ ਜੀ, ਵਾਹਿਗੁਰੂ ਜੀ।
ਅੱਜ ਦੀ ਮੁਲਾਕਾਤ ਤੁਹਾਨੂੰ ਜਿਵੇਂ ਸਰੋਤਿਆਂ ਦੇ ਸਾਹਮਣੇ ਲਿਆ ਕੇ ਕੁਝ ਗੱਲਾਂ ਬਾਤਾਂ ਨੇ, ਉਹ ਗੱਲਾਂ ਬਾਤਾਂ ਕਰਨੀਆਂ ਚਾਹੁੰਦੇ ਆ, ਜਿਹਦੇ ਵਿੱਚ ਦੱਸਣਾ ਚਾਹੁੰਦੇ ਆ ਕਿ ਅੱਜ ਕੱਲ੍ਹ ਲੋਕ ਕਿਰਾਏ ਦਾ ਘਰ ਲੈਣਾ ਹੋਵੇ ਉਹਦੇ ਵਾਸਤੇ ਬਹੁਤ ਜ਼ਿਆਦਾ ਸਟ੍ਰਿਕਟ ਕੀਤਾ ਹੋਇਆ ਆ। ਜਿੱਥੇ ਕਿਰਾਇਆ ਪੰਜ ਸੱਤ ਸੌ ਹਜ਼ਾਰ ਰੁਪਈਆ ਸੀਗਾ ਤੇ ਉੱਥੇ ਅੱਜ ਡਬਲ ਟ੍ਰਿਪਲ ਲੋਕ ਕਿਰਾਇਆ ਲੈ ਰਹੇ ਆ ਤੇ ਇਹਨਾਂ ਚੀਜ਼ਾਂ ਦਾ ਫਾਇਦਾ ਲੈ ਰਹੇ ਆ। ਤੇ ਕਈ ਲੋਕ ਆਪਣਾ ਘਰ ਖਰੀਦ ਸਕਦੇ ਆ ਪਰ ਉਹ ਆਪਣਾ ਘਰ ਨਹੀਂ ਖਰੀਦ ਰਹੇ, ਉਹਨਾਂ ਨੂੰ ਪੇਪਰ ਵਰਕ ਦੀ ਪ੍ਰੋਬਲਮ ਆਉਂਦੀ ਆ, ਜਾਂ ਜਦੋਂ ਪੇਪਰ ਵਰਕ ਕਿਸੇ ਕੋਲੋਂ ਕਰਾਉਂਦੇ ਨੇ ਤੇ ਉਹ ਪੇਪਰ ਵਰਕ ਦੇ ਨਾਂ 'ਤੇ ਠੱਗੀ ਕਰ ਜਾਂਦਾ, ਪੈਸੇ ਲੁੱਟ ਜਾਂਦਾ ਵਾ ਆਮ ਇਨਸਾਨ ਦੇ। ਤੇ ਸਭ ਤੋਂ ਪਹਿਲਾਂ ਤਾਂ ਭਾਜੀ ਧੰਨਵਾਦ ਹੈ ਤੁਹਾਡਾ, ਤੇ ਤੁਸੀਂ ਸਾਨੂੰ ਸਭ ਤੋਂ ਪਹਿਲਾਂ ਗਾਈਡ ਕਰੋ ਕੱਚੇ ਬੰਦੇ ਆਪਣਾ ਖਾਤਾ ਬੈਂਕ ਵਿੱਚ ਕਿਵੇਂ ਖੁਲਾ ਸਕਦੇ ਆ।
ਹਾਂਜੀ ਭਾਅ ਜੀ, ਜਿਹੜੇ ਕੱਚੇ ਬੰਦੇ ਆਉਂਦੇ ਨੇ, ਜਿੱਦਾਂ ਆਪਾਂ ਇੰਡੀਆ ਤੋਂ ਆਏ ਜਾਂ ਜਾਂ ਕਿਸੇ ਕਿਸੇ ਵੀ ਕੰਟਰੀ ਵਿੱਚ ਆਉਂਦਾ ਕੋਈ ਵੀ, ਉਹ ਆਪਣੇ ਪਾਸਪੋਰਟ 'ਤੇ ਅਕਾਊਂਟ ਖੋਲ੍ਹ ਸਕਦੇ ਨੇ ਬਿਨਾਂ ਕੋਈ ਤੰਗੀ ਤੋਂ।
ਜੀ ਜੀ
ਸਿਰਫ ਬੇਬੀ ਬੈਂਕ ਵਿੱਚ ਕਿਤੇ ਅਕਾਊਂਟ ਖੁਲ੍ਹਾ ਸਕਦੇ ਨੇ ਬਿਨਾਂ ਕੋਈ ਤੰਗੀ ਤੋਂ।
ਜੀ
ਨੋਰਮਲ ਸਾਰੇ ਬੈਂਕਾਂ ਵਿੱਚ ਇੰਸ਼ੋਰੈਂਸ ਕਰਾਉਣੀ ਪੈਂਦੀ ਹੈ, ਪਰ ਚਲੋ ਆਪਾਂ ਜਿਹੜੇ ਜਿਨ੍ਹਾਂ ਦੇ ਹੱਥ ਜ਼ਿਆਦਾ ਤੰਗ ਨੇ ਜਾਂ ਆਪਣੇ ਪਿੱਛੋਂ ਇਕਨੋਮਿਕ ਤੌਰ 'ਤੇ ਪਰੇਸ਼ਾਨ ਨੇ, ਅਸੀਂ ਉਹਨਾਂ ਦੇ ਅਕਾਊਂਟ ਖੋਲ੍ਹਣ ਵਿੱਚ ਹੈਲਪ ਕਰ ਸਕਦੇ ਹਾਂ ਕਿ ਤਾਂ ਉਹਨਾਂ ਨੂੰ ਕੋਈ ਤੰਗੀ ਨਾ ਆ ਸਕੇ, ਆਪਣੇ ਪੈਸੇ ਆਪਣੇ ਪ੍ਰੂਫ ਬਣ ਜਾਂਦੇ ਨਾਲੇ, ਹੈ ਨਾ ਆਪਣੇ ਇਹ
ਜੀ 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 ਜੀ। ਤੇ ਖਾਤਾ ਖੁਲ੍ਹਾਉਣ ਵਾਸਤੇ ਇੱਕ ਕੱਚੇ ਬੰਦੇ ਨੂੰ ਖਾਤਾ ਖੁਲ੍ਹਾਉਣ ਵਾਸਤੇ ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਲੋੜ ਪੈਂਦੀ ਹੈ?
ਇਹ ਭਾਅ ਜੀ, ਜਿਹੜਾ ਕੱਚਾ ਬੰਦਾ ਉਹਨੂੰ ਇਕੱਲਾ ਪਾਸਪੋਰਟ ਜ਼ਰੂਰੀ ਹੈ, ਇਕੱਲਾ ਪਾਸਪੋਰਟ ਚਾਹੀਦਾ ਅਤੇ ਨਾਲ ਆਪਣਾ ਇੱਕ ਟੈਲੀਫੋਨ ਜ਼ਰੂਰ ਹੋਵੇ, ਜਿਸ ਨਾਲ ਉਹ ਆਪਣੀ ਮੂਵਮੈਂਟ 'ਚ ਆਪਣਾ ਘਰ ਦਾ ਐਡਰੈਸ ਉਹ ਜਿਹੜਾ ਮਰਜ਼ੀ ਲਿਖਾ ਸਕਦਾ, ਕੋਈ ਇਹਦੇ ਵਿੱਚ ਖਾਸ ਗੱਲ ਨਹੀਂ ਹੈਗਾ ਕਿ ਜਿੱਥੇ ਉਹ ਰਹਿੰਦਾ ਉਹਨੇ ਉਹੀ ਐਡਰੈਸ ਲਿਖਾਉਣਾ।
ਜੀ। ਐਡਰੈਸ ਵੀ ਚਾਹੀਦਾ ਜੀ।
ਕੋਈ ਪ੍ਰਾਈਵੇਟ ਵੀ ਲਿਖਾ ਸਕਦੇ ਨੇ ਅਤੇ ਜਾਂ ਫਿਰ ਹੈ ਨਾ ਜਿੱਥੇ ਰਹਿੰਦੇ ਨੇ ਉਹ ਵੀ ਲਿਖਾ ਸਕਦੇ, ਕੋਈ ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈਗੀ।
ਹੂੰ। ਕਈ ਵਾਰੀ ਕਹਿੰਦੇ ਆ ਕਿ ਪਾਦਰ ਇਨਪਾਦਰੋਨਾਮੈਂਟੋ ਬਹੁਤ ਜ਼ਰੂਰੀ ਆ ਇੱਕ ਖਾਤਾ ਖੁਲ੍ਹਾਉਣ ਵਾਸਤੇ, ਜਾਂ ਕਈ ਬੈਂਕਾਂ ਵਾਲੇ ਕਹਿ ਦਿੰਦੇ ਆ।
ਨਹੀਂ ਭਾਅ ਜੀ, ਕੋਈ ਇਹਦੇ ਵਿੱਚ ਕੋਈ ਇੰਨੀ ਖਾਸ ਲੋੜ ਨਹੀਂ ਹੈਗੀ ਟੂਰਨਾਮੈਂਟ ਦੀ ਆਪਾਂ, ਕਿਉਂਕਿ ਇੱਕ ਕੰਪਲਸਰੀ ਇੱਕ ਐਡਰੈਸ ਲਿਖਾਉਣਾ ਜ਼ਰੂਰੀ ਹੁੰਦਾ ਜਿੱਥੇ ਉਹਨੂੰ ਨੋਟੀਫਾਈ ਕੀਤਾ ਜਾ ਸਕਦਾ ਕਲਾਇੰਟ ਨੂੰ।
ਜੀ ਜੀ ਜੀ
ਇਸ ਪਰ ਟੂਰਨਾਮੈਂਟ ਦੀ ਨਹੀਂ ਕੋਈ ਇੰਨੀ ਲੋੜ ਨਹੀਂ ਹੁੰਦੀ, ਕੋਈ ਵੀ ਆਪਾਂ ਐਡਰੈਸ ਚੂਜ਼ ਕਰ ਸਕਦੇ ਹਾਂ।
ਜੀ।
ਇਹਦੇ ਵਿੱਚ ਜ਼ਿਆਦਾ ਆਪਾਂ ਨੂੰ ਕੰਪਲਸਰੀ ਹੈਗਾ ਆਪਣਾ ਓਰੀਜਨਲ ਪਾਸਪੋਰਟ ਹੋਵੇ, ਵੈਲਿਡ ਹੋਵੇ ਅਤੇ ਇੱਕ ਟੈਲੀਫੋਨ ਕੋਲ ਹੋਵੇ, ਜਿਸ ਨਾਲ ਉਹ ਆਪਣੀ ਐਪਲੀਕੇਸ਼ਨ ਐਡ ਕਰਕੇ ਅਤੇ ਆਪਣਾ ਮੂਵੀਮੈਂਟ ਚੈੱਕ ਕਰਕੇ ਟ੍ਰਾਂਸਫਰ ਕਰ ਸਕਦਾ ਜਿਹਨੂੰ ਮਰਜ਼ੀ।
ਲਓ ਜੀ, ਜਿਹੜੇ ਕੱਚੇ ਬੰਦੇ ਆ ਉਹਨਾਂ ਵਾਸਤੇ ਭਾਜੀ ਨੇ ਇੱਕ ਬਹੁਤ ਵਧੀਆ ਸਿੰਪਲ ਇਨਫੋਰਮੇਸ਼ਨ ਦਿੱਤੀ ਆ, ਕਿਉਂਕਿ ਲੋਕ ਕਈ ਇਹਨਾਂ ਕੰਮਾਂ ਤੋਂ ਹਜ਼ਾਰਾਂ ਰੁਪਈਆ ਲੋਕਾਂ ਦਾ ਲੁੱਟ ਜਾਂਦੇ ਨੇ ਤੇ ਲੋਕਾਂ ਨੂੰ ਕਹਿੰਦੇ ਵੀ ਤੁਹਾਡੀ ਅਸੀਂ ਮਦਦ ਕੀਤੀ ਆ, ਪਰ ਮਦਦ ਕੁਛ ਨਹੀਂ ਹੁੰਦੀ, ਉਹ ਕੰਮ ਬਿਲਕੁਲ ਬੈਂਕਾਂ ਦੇ ਵਿੱਚ ਫ੍ਰੀ ਹੁੰਦਾ ਆ।
ਹਾਂਜੀ, ਬਿਲਕੁਲ ਅਕਾਊਂਟ ਫਰੀ ਹੋਏਗਾ। ਕਈ ਬੈਂਕਾਂ ਵਿੱਚ ਇੰਸ਼ੋਰੈਂਸ ਕਰਾਉਣੀ ਪੈਂਦੀ ਹੈ ਆਪਣੀ ਮੈਡੀਕਲ, ਉਹ ਇੱਕ ਸਾਲ ਵਾਸਤੇ ਵੈਲਿਡ ਹੁੰਦੀ, ਪਰ ਜਿਨ੍ਹਾਂ ਦੀ ਇਕਨੋਮਿਕ ਤੌਰ 'ਤੇ ਜ਼ਿਆਦਾ ਹਾਲਤ ਖਰਾਬ ਹੈ, ਉਹਨਾਂ ਦੀ ਮੈਂ ਫਰੀ ਅਕਾਊਂਟ ਖੋਲ੍ਹਣ ਵਿੱਚ ਮਦਦ ਕਰ ਸਕਦਾ।
ਅੱਛਾ ਜੀ, ਮੈਂ ਇੱਕ ਗੱਲ ਪੁੱਛਣੀ ਸੀ, ਤੁਸੀਂ ਇੰਸ਼ੋਰੈਂਸ ਦੀ ਗੱਲ ਕੀਤੀ ਆ ਤੇ ਕੱਚਾ ਬੰਦਾ ਵੀ ਇੰਸ਼ੋਰੈਂਸ ਕਰਾ ਸਕਦਾ ਇੱਥੇ?
ਕੱਚਾ ਬੰਦਾ ਆਪਣੀ ਲਾਈਫ ਇੰਸ਼ੋਰੈਂਸ ਪਾਸਪੋਰਟ 'ਤੇ ਨਹੀਂ ਕਰਨ ਦਿੰਦੇ, ਪਰ ਆਪਣੀ ਡੈਥ ਵਾਲੀ ਕਰਾ ਸਕਦੇ ਨੇ।
ਜੀ
ਡੈਥ ਵਾਲੀ ਆਪਣੀ ਜਿਹੜੀ ਹੁੰਦੀ ਨਾ, ਜਿਹੜੀ ਇੱਥੇ ਆਪਾਂ ਸਪੈਨਿਸ਼ ਕਹੀਦਾ ਦਸੇਸੋ ਵਾਲੀ, ਉਹ ਕਰਾ ਸਕਦੇ ਨੇ ਪਾਸਪੋਰਟ 'ਤੇ, ਪਰ ਲਾਈਫ ਨਹੀਂ ਹੁੰਦੀ ਉਹਦੇ, ਸਿਰਫ ਜਦ ਤੱਕ ਬੰਦੇ ਦੀ ਡੈਥ ਨਹੀਂ ਹੁੰਦੀ ਹੈ ਨਾ, ਉਦੋਂ ਤੱਕ ਕੋਈ ਕਾਰਵਾਈ ਨਹੀਂ ਹੋਏਗੀ ਉਹ 'ਤੇ।
ਜੀ। ਹੂੰ। ਜਿਹੜੀ ਡੈੱਡ ਬੋਡੀ ਵਾਲੀ ਇੰਸ਼ੋਰੈਂਸ ਹੁੰਦੀ ਆ, ਤੇ ਉਹਦਾ ਕੀ ਖਰਚਾ ਆਉਂਦਾ ਮਹੀਨੇ ਦਾ?
ਹਾਂਜੀ, ਉਹ ਹੋ ਜਾਂਦੀ ਹੈ। ਉਹਦਾ ਭਾਅ ਜੀ ਮਹੀਨੇ ਦਾ ਨਹੀਂ, ਉਹ ਥੋੜ੍ਹਾ ਬਹੁਤ ਜ਼ਿਆਦਾ ਸਸਤੀ ਹੁੰਦੀ, ਯਾਨੀ ਕਿ ਸੌ ਯੂਰੋ ਵੀ ਨਹੀਂ ਹੁੰਦੀ। ਜੇ ਆਪਣੀ ਏਜ 'ਤੇ ਡਿਪੈਂਡ ਹੁੰਦਾ ਉਹ, ਜਿਵੇਂ ਆਪਣਾ ਤੀਹ ਪੈਂਤੀ ਸਾਲ ਤੱਕ ਹੁੰਦੀ ਹੈ ਏਜ, ਅਤੇ ਫਿਰ ਉਹਦੀ ਸੌ ਕੁ ਯੂਰੋ ਤੱਕ ਹੋ ਜਾਂਦੀ।
ਜੀ।
ਜੇ ਉਸ ਤੋਂ ਵੀ ਘੱਟ ਜ਼ਿਆਦਾ, ਜਿੰਨਾ ਆਪਣਾ ਜਵਾਨ ਹੋਏਗਾ, ਯੰਗ ਹੋਏਗਾ, ਉਹਦੀ ਘੱਟ ਹੋਏਗੀ ਇੰਸ਼ੋਰੈਂਸ।
ਤੇ ਇਹ ਤੋਂ ਇਲਾਵਾ ਹੁਣ ਆਪਾਂ ਕੱਚੇ ਬੰਦਿਆਂ ਦੀ ਇੰਸ਼ੋਰੈਂਸ ਵੀ ਕਰਵਾ ਸਕਦੇ ਆ, ਤੇ ਜ਼ਰੂਰ ਕਰਵਾਓ। ਥੋੜ੍ਹੇ ਬਹੁਤੇ ਪੈਸਿਆਂ ਦਾ ਕੁਛ ਨਹੀਂ, ਦਿਨ ਦਾ ਨਹੀਂ ਪਤਾ ਹੁੰਦਾ ਕਦੋਂ ਕਿਸੇ 'ਤੇ ਮਾੜਾ ਦਿਨ ਆ ਜਾਂਦਾ ਵਾ। ਤੇ ਭਾਜੀ ਇੱਕ ਗੱਲ ਦੱਸਣਾ ਵਾ, ਤੁਸੀਂ ਕਈ ਬੈਂਕਾਂ ਦੇ ਘਰ ਆ, ਜਿਹੜੇ ਬੈਂਕਾਂ ਦੀ ਪ੍ਰੋਪਰਟੀ ਆ, ਜਿਹੜੀਆਂ ਬੈਂਕ ਨੇ ਜ਼ਬਤ ਕੀਤੀਆਂ ਹੋਈਆਂ ਪ੍ਰੋਪਰਟੀਆਂ ਆ, ਤੇ ਉਹ ਉਹਦੇ ਵਿੱਚ ਭਾਜੀ ਉਹ ਉਹ ਪ੍ਰਾਪਰਟੀਆਂ ਕਿਰਾਏ ਤੇ ਵੀ ਬੈਂਕਾਂ ਦਿੰਦੀਆਂ ਵਾ?
ਇਹ ਭਾਜੀ ਸਾਰੇ ਬੈਂਕ ਹੁਣ ਇੱਦਾਂ ਨਹੀਂ ਕਰਦੇ, ਹੁਣ ਜ਼ਿਆਦਾਤਰ ਬੈਂਕ ਸਾਬਾਦਲ ਦਿੰਦੇ ਨੇ, ਸਾਬਾਦਲ ਬੈਂਕ ਅਤੇ ਜਾਂ ਫਿਰ ਆਪਾਂ ਨੂੰ ਲਾਕਾਸ਼ਾ, ਇਹੋ ਹੀ ਬੈਂਕ ਜਿਹੜੇ ਕਿਰਾਏ 'ਤੇ ਦਿੰਦੇ ਨੇ।
ਜੀ
ਅਤੇ ਜ਼ਿਆਦਾਤਰ ਤਾਂ ਹੁਣ ਜਿਹੜਾ ਪ੍ਰੋਸੈਸ ਚੱਲਦਾ ਪਿਆ ਉਹ ਕੰਪਰਾ ਦਾ ਹੀ ਹੁੰਦਾ ਪਿਆ, ਯਾਨੀ ਕਿ ਆਪਣੇ ਮੁੱਲ ਦਾ ਘਰ ਲੈਣ ਦਾ ਹੀ ਫਾਇਦਾ ਹੈ।
ਜੀ।
ਉਹੀ ਮੁੱਲ ਦਾ ਹੀ ਦਿੰਦੇ ਪਏ ਨੇ, ਘੱਟ ਰੇਟਾਂ 'ਤੇ ਦੇ ਦਿੰਦੇ ਨੇ। ਪਰ ਅੱਜ ਕੱਲ੍ਹ ਰੇਟ ਜਿਵੇਂ ਹੁਣ ਬਹੁਤ ਹਾਈ ਹੋਏ ਨੇ, ਇਸ ਕਰਕੇ ਬਹੁਤ ਯਾਨੀ ਕਿ ਜ਼ਿਆਦਾ ਰੇਟ ਹੋਏ ਆ ਹੁਣ।
ਜੀ। ਜਿਵੇਂ ਜਿਵੇਂ ਆਪਾਂ ਬਹੁਤ ਲੋਕ ਮੇਰੀ ਵੀਡੀਓ ਦੇਖ ਰਹੇ ਹੋਣਗੇ ਜਿਨ੍ਹਾਂ ਨੇ ਸੁਪਨਾ ਸਪੇਨ ਦੇ ਵਿੱਚ ਰੱਖਿਆ ਹੋਵੇਗਾ, ਫੈਕਟਰੀ 'ਚ ਕੰਮ ਕਰਦੇ ਨੇ ਜਾਂ ਦੁਕਾਨ ਆ ਆਪਣੀ, ਛੋਟਾ ਬਿਜ਼ਨਸ ਆ, ਤੇ ਉਹ ਆਪਣਾ ਘਰ-ਬਾਰ ਲੈਣਾ ਚਾਹੁੰਦੇ ਆ, ਕਿਰਾਏ 'ਤੇ ਉਹ ਰਹਿੰਦੇ ਨੇ। ਹੋ ਸਕਦਾ ਉਹ ਕਿਰਾਇਆ ਹਜ਼ਾਰ, ਬਾਰਾਂ ਸੌ, ਪੰਦਰਾਂ ਸੌ ਯੂਰੋ ਕਿਰਾਇਆ ਆ, ਪਰ ਜਿਹੜੀ ਬੈਂਕ ਦੀ ਹੋ ਸਕਦਾ ਕਿਸ਼ਤ ਉਹਨਾਂ ਦੀ ਘੱਟ ਬਣੇ, ਹੈ ਨਾ। ਸਭ ਤੋਂ ਪਹਿਲਾਂ ਤਾਂ ਤੁਸੀਂ ਬੇਬੇ ਊਬੇ ਆ ਬੈਂਕ ਦੇ ਵਿੱਚ ਕੰਮ ਕਰਦੇ ਹੋ, ਤੇ ਅੱਜ ਦੀ ਲੇਟੈਸਟ ਜਿਹੜੀ ਨਿਊਜ਼ ਆ ਰਹੀ ਆ, ਅਖਬਾਰਾਂ ਭਰੀਆਂ ਹੋਈਆਂ ਨੇ, ਤੇ ਉਹਦੇ ਬਾਰੇ ਕੋਈ ਸਾਨੂੰ ਥੋੜ੍ਹਾ ਬਹੁਤਾ ਚਾਨਣਾ ਪਾਓ ਤੇ ਉਹਦੇ ਬਾਰੇ ਕੀ।
ਹਾਂਜੀ ਭਾਈ, ਜੇ ਅੱਜ ਕੱਲ੍ਹ ਜਿਵੇਂ ਟਿਕਟੋਕ 'ਚ ਚੱਲਦਾ ਪਿਆ ਜ਼ਿਆਦਾ ਜ਼ਿਆਦਾ ਫੇਕ ਜ਼ਿਆਦੀਆਂ ਨੋਟਿਸ ਆਉਂਦੀਆਂ ਪਈਆਂ ਨੇ ਕਿ ਆਪਣੇ ਛੱਤੀ ਸਾਲ ਦੀ ਏਜ ਤੱਕ ਪਚਾਨਵੇਂ ਪਰਸੈਂਟ ਤੱਕ ਲੋਨ ਦੇਈ ਜਾਂਦੇ ਨੇ ਇੱਦਾਂ।
ਜੀ
ਇਹ ਅੱਜ ਲੋਨ ਪਾਸ ਹੋਇਆ ਆਪਣਾ, ਮੇਨ ਜਿਹੜਾ ਮੁੱਦਾ ਸੀ ਕਿ ਪਚਾਨਵੇਂ ਪਰਸੈਂਟ ਲੋਨ ਮਿਲ ਜਾਏਗਾ, ਇਹ ਮਿਲ ਜਾਏਗਾ ਆਪਾਂ ਨੂੰ ਪਚਾਨਵੇਂ ਪਰਸੈਂਟ, ਪਰ ਉਹਨਾਂ ਨੇ ਸ਼ਰਤ ਰੱਖੀ ਹੈ ਕਿ ਕਲਾਇੰਟ ਦੀ ਏਜ ਆਪਣੀ ਹੋਣੀ ਚਾਹੀਦੀ ਹੈ ਛੱਤੀ ਸਾਲ ਤੋਂ ਘੱਟ, ਠੀਕ, ਛੱਤੀ ਸਾਲ ਤੋਂ ਘੱਟ ਏਜ ਹੋਣੀ ਚਾਹੀਦੀ ਹੈ।
ਜੀ
ਅਤੇ ਪਰ ਜਿਹੜਾ ਇੰਟਰਸਟ ਉਹ ਵਰੀਆਬਲੇ ਲੱਗੇਗਾ, ਉਹਨਾਂ ਉਹਨਾਂ ਨੂੰ ਫੀਕੋ ਲੋਨ ਨਹੀਂ ਦਿੱਤਾ ਜਾਏਗਾ ਜਿਨ੍ਹਾਂ ਨੇ ਪਚਾਨਵੇਂ ਪਰਸੈਂਟ ਲੋਨ ਲੈਣਾ।
ਜੀ।
ਏਜ ਛੱਤੀ ਸਾਲ ਤੋਂ ਘੱਟ ਹੋਣੀ ਚਾਹੀਦੀ ਹੈ ਅਤੇ ਅਵਲੀਤਾ ਜਿਵੇਂ ਆਪਾਂ ਗਰੰਟੀ ਕਿਸੇ ਦੀ ਪਾਣੀ, ਉਹ ਉਹਦੀ ਏਜ ਜਿੰਨੀ ਮਰਜ਼ੀ ਹੋਵੇ, ਯਾਨੀ ਕਿ ਨਾਲ ਪਾ ਸਕਦਾ। ਪਰ ਇਹਦੇ ਵਿੱਚ ਏਸੀ ਉਹਨਾਂ ਨੇ ਰੱਖਿਆ ਕਿ ਵਰੀਆਬਲੇ ਵੇ, ਫੀਕੋ ਨਹੀਂ ਕਰ ਸਕਦੇ,
ਅੱਛਾ, ਫੀਕੋ ਨਹੀਂ ਕਰਦੇ।
ਫੀਕੋ ਨਹੀਂ ਕਰਨਾ।
ਜਿਹੜਾ ਬੈਂਕਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇੰਟਰਸਟ ਰੇਟ ਘਟਾ ਰਹੀਆਂ ਆ, ਉਹਦੇ ਬਾਰੇ ਕੋਈ ਗੱਲਬਾਤ?
ਇਹ ਅੱਗੇ ਫਿਊਚਰ ਵਿੱਚ ਕਹਿੰਦੇ ਪਏ ਨੇ ਕਿ ਘਟੇਗਾ, ਇੰਟਰਸਟ ਘਟੇਗਾ ਥੋੜ੍ਹਾ ਜਿਹਾ ਪਰ।
ਇੰਟਰਸਟ ਰੇਟ ਘੱਟ ਜੇ। ਤੇ ਇੱਕ ਘਰ ਦਾ ਲੋਨ ਪਾਸ ਕਰਾਉਣ ਵਾਸਤੇ ਕਿਹੜੀ ਕਿਹੜੇ ਡਾਕੂਮੈਂਟ ਦੀ ਜ਼ਰੂਰਤ ਪੈਂਦੀ ਆ ਤੇ ਕਿਹੜੇ ਕਿਹੜੇ ਪੇਪਰ ਬੰਦੇ ਕੋਲ ਹੋਣੇ ਜ਼ਰੂਰੀ ਆ, ਜਿਹਦਾ ਕਰਕੇ ਬੰਦੇ ਦਾ ਜਿਹੜਾ ਉਹ ਲੋਨ ਪਾਸ ਹੋ ਸਕਦਾ ਆ, ਸੌਖਾ ਲੋਨ ਪਾਸ ਹੋ ਸਕਦਾ, ਕਿਸੇ ਏਜੰਟ ਕੋਲ ਜਾਣ ਦੀ ਲੋੜ ਨਹੀਂ, ਡਾਇਰੈਕਟ ਬੈਂਕਾਂ ਦੇ ਵਿੱਚ ਏਜੰਟ ਬੈਠੇ ਨੇ ਟੇਬਲਾਂ ਦੇ ਉੱਤੇ ਤੁਹਾਨੂੰ ਪ੍ਰੋਡਕਟ ਵੇਚਣ ਵਾਸਤੇ, ਤੁਸੀਂ ਉਹਨਾਂ ਨੂੰ ਮਿਲ ਕੇ ਆਪਣਾ ਕੰਮ ਕਰਵਾ ਸਕਦੇ। ਇੱਦਾਂ ਹੀ ਭਾਜੀ ਕਿ ਨਹੀਂ?
ਹਾਂਜੀ ਭਾਜੀ, ਹਾਂਜੀ
ਤੇ ਭਾਜੀ ਮੈਨੂੰ ਇਹ ਗੱਲ ਦੱਸਿਓ ਕਿ ਕਿਹੜੇ ਕਿਹੜੇ ਉਹ ਡਾਕੂਮੈਂਟ ਚਾਹੀਦੇ ਨੇ ਜੇ ਆਪਾਂ ਘਰ ਦਾ ਲੋਨ ਪਾਸ ਕਰਾ ਕੇ ਆਪਣਾ ਘਰ ਖਰੀਦਣਾ ਆ?
ਹਾਂਜੀ ਭਾਜੀ, ਇਹਦੇ ਵਿੱਚ ਬਹੁਤ ਸੌਖਾ ਪ੍ਰੋਸੀਜਰ ਹੀ ਹੈ। ਸਾਰਿਆਂ ਨੂੰ ਆਮ ਅਤੇ ਸਾਰਿਆਂ ਨੂੰ ਪਤਾ ਹੀ ਹੁੰਦਾ, ਇੱਕ ਆਪਣਾ ਕੰਮ ਦਾ ਕਨੈਕਟ ਲੱਗਦਾ ਹੁੰਦਾ ਅਤੇ ਦੋ ਨੋਮੀਨਾ ਲੱਗਦੇ ਲਾਸਟ, ਅਤੇ ਦੂਸਰਾ ਆਪਣਾ ਲੱਗਦਾ ਵੀਦਾ ਲਬਰਾਲ।
ਜੀ ਜੀ।
ਅਤੇ ਜੇ ਰੈਂਟਾ ਕਰਾਉਂਦੇ ਨੇ ਤਾਂ ਰੈਂਟੇ ਵਾਲਾ ਪੇਪਰ ਵੀ ਲੱਗਦਾ ਅਤੇ ਬਾਕੀ ਆਪਣਾ ਥੋੜ੍ਹਾ ਬਹੁਤਾ ਡਿਪੈਂਡ ਹੈ ਜਿੰਨਾ ਤੁਸੀਂ ਲੋਨ ਲੈਣਾ ਚਾਹੁੰਦੇ ਹੋ। ਜੇ ਜੇ ਤੁਸੀਂ ਨੱਬੇ ਪਰਸੈਂਟ ਲੈਣਾ ਤਾਂ ਦਸ ਪਰਸੈਂਟ ਤੁਹਾਡਾ ਉਹਦੇ ਹਿਸਾਬ ਨਾਲ ਤੁਸੀਂ ਨਾਲ ਬੈਂਕ ਨੂੰ ਕੈਸ਼ ਦੇਣ ਵਾਸਤੇ ਹੋਣਾ ਚਾਹੀਦਾ ਅਤੇ ਦਸ ਪਰਸੈਂਟ ਆਪਣਾ ਨੋਟਰੀ ਖਰਚਾ ਜਿਹੜਾ ਹੁੰਦਾ ਹੈ ਨਾ ਲਿਖਤ ਪੜ੍ਹਤ ਦਾ, ਯਾਨੀ ਕਿ ਆਪਣੇ ਇੱਕ ਲੱਖ ਦਾ ਘਰ ਹੋਵੇ ਅਤੇ ਐਸਟੀਮੇਟ ਦੇ ਹਿਸਾਬ ਨਾਲ ਆਪਾਂ ਨੂੰ ਵੀਹ ਕੁ ਹਜ਼ਾਰ ਯੂਰੋ ਕੋਲ ਚਾਹੀਦਾ।
ਹੂੰ ਜੀ, ਵੀਹ ਕੁ ਹਜ਼ਾਰ ਜ਼ਰੂਰ।
ਅਤੇ ਬਾਕੀ ਜਿਹੜੇ ਆਪਣੇ ਇੰਪਰੈਸੇ ਵਾਲੇ ਨੇ, ਆਟੋਨੋਮਾ ਵੀਰ ਨੇ, ਉਹਨਾਂ ਦੇ ਤਰਮੇਸਤਰੀ ਲੱਗਦੇ ਹੁੰਦੇ ਨੇ।
ਜੀ। ਵੈਸੇ ਸੁਣਨ ਨੂੰ ਇਹ ਗੱਲ ਮਿਲੀ ਆ ਕਿ ਬੈਂਕਾਂ ਕੋਲ ਵੀ ਘਰ ਨੇ ਤੇ ਬੈਂਕਾਂ ਉਹ ਘਰਾਂ ਦੀ ਆਫਰ ਲੋਕਾਂ ਨੂੰ ਦਿੰਦੀ ਆ, ਤੇ ਲੋਕ ਜਿਹੜੇ ਵੱਡੀਆਂ ਸਿਟੀਆਂ ਦੇ ਵਿੱਚ ਰਹਿੰਦੇ ਨੇ ਤੇ ਉਹ ਉਹ ਘਰਾਂ ਨੂੰ ਖਰੀਦ ਸਕਦੇ ਨੇ। ਤੇ ਉਹ ਕਿਹੜੇ ਘਰ ਨੇ, ਕਿਹੜੀ ਵੈਬਸਾਈਟ ਹੈ ਜਿੱਥੇ ਜਿਵੇਂ ਬੈਂਕਾਂ ਕਰਦੀਆਂ ਆ?
ਬੈਂਕਾਂ ਦੇ ਘਰ ਭਾਜੀ ਜ਼ਿਆਦਾਤਰ ਜਿਹੜੇ ਹੁਣ ਬੇਬੀਓ ਵਿੱਚ ਡਾਇਰੈਕਟ ਨਹੀਂ ਹੈਗੇ, ਇਹਨਾਂ ਨੇ ਹੁਣ ਵੀ ਪੇਜ ਨਵਾਂ ਬਣਾਏ ਨੇ। ਐਲੀਸੈਂ ਐਲੀਸੈਂਡਾ ਵਿੱਚ ਆਉਂਦੇ ਨੇ ਜ਼ਿਆਦਾ ਬੈਂਕਾਂ ਦੇ ਘਰ, ਅਤੇ ਜਾਂ ਫਿਰ ਆਪਣੇ ਸੋਲਵੀਆ ਵਿੱਚ ਨੇ, ਸੋਲਵੀਆ ਵਿੱਚ ਆਪਣੇ ਸਾਬਾਦਲ ਦੇ ਬੈਂਕਾਂ ਦੇ ਘਰ ਆਉਂਦੇ ਨੇ, ਅਤੇ ਜਿਹੜੇ ਟੋਟਲ ਬੈਂਕਾਂ ਦੇ ਘਰ ਐਲੀਸੈਂਡਾ ਵਿੱਚ ਹੀ ਆਉਂਦੇ ਨੇ,
ਜੀ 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 ਜੀ। ਉਹ ਉਹ ਘਰ ਹੁੰਦੇ ਨੇ ਜਿਹੜੇ ਲੋਕਾਂ ਦੀਆਂ ਕਿਸ਼ਤਾਂ ਟੁੱਟ ਕੇ ਆਏ ਆ ਜਾਂ ਛੱਡੇ ਹੋਏ ਆ, ਘੱਟ ਪ੍ਰਾਈਸ 'ਤੇ ਮਿਲ ਜਾਂਦੇ ਆ।
ਛੱਡੇ ਹੁੰਦੇ ਨੇ। ਹਾਂਜੀ ਹਾਂਜੀ, ਘੱਟ ਪ੍ਰਾਈਸ 'ਤੇ ਮਿਲ ਜਾਂਦੇ, ਪਰ ਜ਼ਿਆਦਾਤਰ ਹੁਣ ਲੋਕਾਂ ਨੇ ਘਰਾਂ 'ਤੇ ਕਬਜ਼ੇ ਬੜੇ ਕੀਤੇ ਪਏ ਨੇ, ਤੁਹਾਨੂੰ ਪਤਾ ਹੀ ਜਿੱਦਾਂ ਹੈ ਨਾ, ਜਿਹੜੇ ਬੈਂਕਾਂ ਦੇ ਘਰ ਨੇ ਲੋਕੀ ਹੁਣ ਲੋਕ ਤੋੜ ਕੇ ਅੰਦਰ ਵੜ ਜਾਂਦੇ ਨੇ ਬਹੁਤ।
ਜੀ ਜੀ ਜੀ।
ਪਰ ਫਿਰ ਵੀ ਚਲੋ ਆਪਣੇ ਸੋਲਵੀਆ ਵਿੱਚ ਵੇਖ ਸਕਦੇ ਹੋ ਤੁਸੀਂ, ਤਾਂ ਉਹਦੇ ਵਿੱਚ ਬੈਂਕਾਂ ਦੇ ਘਰ ਆਪਾਂ ਨੂੰ ਸਸਤੇ ਪਏ।
ਤੁਸੀਂ ਕੀ ਕਹਿਣਾ ਚਾਹੁੰਦੇ ਆ ਇਹਦੇ ਉੱਤੇ ਲੋਕਾਂ ਨੂੰ, ਕੀ ਇਸ ਵੇਲੇ ਪ੍ਰਾਪਰਟੀਆਂ ਦੇ ਰੇਟ ਥੱਲੇ ਆ, ਵਿਆਜ ਰੇਟ ਉੱਤੇ ਆ, ਤੁਸੀਂ ਕੀ ਕਹਿਣਾ ਚਾਹੁੰਦੇ ਆ ਕਿ ਲੋਕਾਂ ਨੂੰ ਕੀ ਸਲਾਹ ਦਿਓ?
ਇਸ ਟਾਈਮ ਪ੍ਰੋਪਰਟੀ ਦਾ ਜੇ ਤਾਂ ਕਿਸੇ ਨੂੰ ਐਮਰਜੈਂਸੀ ਜਿੱਦਾਂ ਲੋੜ ਹੈ ਤਾਂ ਜ਼ਰੂਰ ਆਪਣਾ ਲਵੇ ਘਰ, ਕਿਰਾਏ 'ਤੇ ਰਹਿਣ ਨਾਲੋਂ ਬਹੁਤ ਜ਼ਿਆਦਾ, ਯਾਨੀ ਕਿ ਆਪਣੇ ਜਿਸ ਜਿਸ ਤਰ੍ਹਾਂ ਆਪਾਂ ਕਿਰਾਇਆ ਤਾਰੀ ਜਾਂਦੇ ਹਾਂ, ਉਹ ਆਪਣੇ ਫਜ਼ੂਲ ਜਾਈ ਜਾਂਦੇ ਨੇ, ਹੈ ਨਾ।
ਹੂੰ ਜੀ ਜੀ ਜੀ
ਅਤੇ ਜੇ ਆਪਾਂ ਪ੍ਰੋਪਰਟੀ ਆਪਣੀ ਬਣਾਵਾਂਗੇ, ਚਲੋ ਆਪਣਾ ਪਲੱਸ ਹੋਈ ਜਾਂਦਾ, ਆਪਾਂ ਕਹੀਦਾ ਜਿੱਦਾਂ ਹੈ ਨਾ।
ਜੀ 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 ਜੀ
ਬੈਂਕਾਂ ਦਾ ਹੁਣ ਬਾਕੀ ਬੈਂਕਾਂ ਦਾ ਤਾਂ ਮੈਨੂੰ ਜ਼ਿਆਦਾ ਨਹੀਂ ਪਤਾ, ਕਿਉਂਕਿ ਹੁਣ ਲਾਕਾਸ਼ 'ਚ ਵੀ ਚਾਰ 'ਤੇ ਚੱਲਦਾ ਪਿਆ ਵਿਆਜ, ਨਾਲੇ ਉਹਨਾਂ ਦੀਆਂ ਸ਼ਰਤਾਂ ਵੀ ਤਿੰਨ ਸਾਲ ਇੰਸ਼ੋਰੈਂਸ ਕਰਾਉਣੀ ਪੈਂਦੀ ਉਹਨਾਂ ਨਾਲ, ਤਿੰਨ ਸਾਲ ਅਲਾਰਮ ਕਰਾਉਣਾ ਪੈਂਦਾ, ਅਤੇ ਬੇਬੇ ਬੂਵੇ ਵਿੱਚ ਇੱਦਾਂ ਦਾ ਕੋਈ ਪ੍ਰੋਸੀਜਰ ਨਹੀਂ ਹੈਗਾ। ਸਿਰਫ ਇਹਦੇ ਵਿੱਚ ਆਪਾਂ ਕੋਈ ਆਪਾਂ ਪ੍ਰਾਈਵੇਟ ਖਰਚਾ ਨਹੀਂ ਲਾਈਦਾ ਹੈਗਾ ਅਤੇ ਨਾ ਹੀ ਕਿਸੇ ਕੋਈ ਇੱਕ ਰੁਪਈਆ ਲਿਆ।
ਜੀ
ਜੋ ਜਿਹੜੇ ਭਾਜੀ ਆਪਣੇ ਵੀਡੀਓ ਵੇਖਦੇ ਪਏ ਨੇ, ਜਿਨ੍ਹਾਂ ਨੇ ਆਪਣੇ ਥਰੂ ਘਰ ਲਵਾਏ ਨੇ, ਹੈ ਨਾ, ਜਾਂ ਆਪਾਂ ਨੂੰ ਜਿਹਨਾਂ ਨੂੰ ਦਿੱਤੇ ਨੇ, ਉਹਨਾਂ ਨੂੰ ਆਪੇ ਵੇਖ ਕੇ ਤੁਹਾਨੂੰ ਕਮੈਂਟ ਕਰ ਦੇਣਗੇ ਕਿ ਆਪਾਂ ਅੱਜ ਤੱਕ ਰੁਪਈਆ ਨਹੀਂ ਲਿਆ। ਜਿਹੜਾ ਵੀ ਪ੍ਰੋਸੀਜਰ ਹੁੰਦਾ ਬੈਂਕ ਦਾ, ਤੁਹਾਡੇ ਅਕਾਊਂਟ ਵਿੱਚ ਹੀ ਹੁੰਦਾ ਸਾਰਾ ਕੁਛ, ਠੀਕ ਹੈ ਜੀ। ਅਤੇ ਸਿਰਫ ਇਹਦੇ ਵਿੱਚ ਆਪਣਾ ਯਾਨੀ ਕਿ ਪੇਪਰ ਕਾਰਵਾਈ ਹੋਏਗੀ, ਕੋਈ ਖਰਚਾ ਨਹੀਂ ਹੈਗਾ ਕੋਈ ਵੀ। ਦੂ ਇਹ ਦੂਸਰੇ ਬੈਂਕਾਂ ਦੇ ਵੀ ਘਰ ਜਿੱਦਾਂ ਕਿਸੇ ਕੋਲ ਹੈਗੇ ਨੇ, ਉਹ ਵੀ ਲਿਆ ਸਕਦੇ ਫਰੀ ਵਿੱਚ।
ਜੀ ਜੀ।
ਜਿੰਨਾ ਕੋਲ ਪ੍ਰਾਪਰਟੀਆਂ ਆਪਣੀਆਂ, ਜਿਵੇਂ ਪੁਰਾਣੇ ਕਿਸੇ ਨੇ ਘਰ ਲੈ ਲਏ ਨੇ, ਉਹ ਵੀ ਇੱਧਰ ਲਿਆ ਸਕਦੇ ਨੇ, ਕੋਈ ਖਰਚਾ ਨਹੀਂ ਹੋਗਾ, ਨਵੇਂ ਕਾਨੂੰਨ ਪਾਸ ਹੋਏ ਨੇ ਹੁਣ।
ਅੱਛਾ ਜੀ।
ਹਾਂਜੀ, ਸਿਰਫ ਤੁਹਾਡਾ ਤਸਾਸੀਅਨ ਦਾ ਤਿੰਨ ਸੌ ਯੂਰੋ ਖਰਚਾ ਲੱਗਣਾ, ਉਹ ਵੀ ਤੁਹਾਡੇ ਅਕਾਊਂਟ ਵਿੱਚੋਂ ਕੱਟਣਾ ਅਤੇ ਹੋਰ ਕੋਈ ਖਰਚਾ ਨਹੀਂ ਹੈਗਾ।
ਹੂੰ।
ਜਿਨ੍ਹਾਂ ਦੇ ਵਰੀਆਬਲੇ ਨੇ, ਉਹ ਫੀਖੋ ਕਰਾ ਸਕਦੇ ਨੇ ਬੈਂਕ ਵਿੱਚ।
ਆਪਣਾ ਪ੍ਰਾਪਰਟੀ ਦਾ ਘਰ ਦਾ ਸੁਪਨਾ ਲੋਕ ਦੇਖ ਸਕਦੇ ਨੇ।
ਹਾਂਜੀ,
ਅੱਛਾ ਭਾਜੀ, ਮੈਂ ਇੱਕ ਗੱਲ ਹੋਰ ਪੁੱਛਣੀ ਆ ਤੁਹਾਨੂੰ। ਬਿਜ਼ਨਸਮੈਨ ਅੱਜ ਕੱਲ੍ਹ ਆਹ ਕੰਮ ਕਰਦੇ ਨੇ, ਆਪਣੇ ਪੰਜਾਬੀ ਭਰਾ ਕੰਮ ਕਰਦੇ ਨੇ, ਤੁਸੀਂ ਦੇਖੇ ਹੋਣਗੇ ਕਿ ਲੋਕ ਸੋਚਦੇ ਨੇ ਕਿ ਆਪਣਾ ਬਿਜ਼ਨਸ ਬਣਾ ਲਈਏ। ਜਿਹਦੇ ਕੋਲ ਫੀਕੋ ਕੰਟਰੈਕਟ ਆ, ਕੰਮ ਕਰਦਾ ਆ, ਪੰਜ ਸੱਤ ਸਾਲ ਦਸ ਸਾਲ ਕੰਮ ਕਰਦੇ ਨੂੰ ਹੋ ਗਏ ਆ, ਪਰਮਾਨੈਂਟ ਰੈਜ਼ੀਡੈਂਸੀ, ਪਰਮਾਨੈਂਟ ਸਪੇਨ ਦਾ ਕਾਰਡ ਆ, ਉਹ ਆਉਣ ਵਾਲੇ ਦਿਨਾਂ 'ਚ ਆਪਣੀ ਕੋਈ ਦੁਕਾਨ ਬਣਾਉਣਾ ਚਾਹੁੰਦਾ, ਕੋਈ ਬਾਰ ਬਣਾਉਣਾ ਚਾਹੁੰਦਾ, ਕੋਈ ਰੈਸਟੋਰੈਂਟ ਬਣਾਉਣਾ ਚਾਹੁੰਦਾ, ਕੋਈ ਬਿਜ਼ਨਸ ਕਰਨਾ ਚਾਹੁੰਦਾ, ਉਹਦੇ ਵਿੱਚ ਬੈਂਕ ਹੈਲਪ ਕਰਦੀ ਆ?
ਹਾਂਜੀ ਭਾਅ ਜੀ, ਜੇ ਕੋਈ ਵੀ ਆਪਣਾ ਆਮ ਇਨਸਾਨ ਕੋਈ ਕੰਮ ਜਿਹਦੇ ਕੋਲ ਫੀਕ ਹੋਏਗਾ ਜਾਂ ਕਿੱਦਾਂ ਕੋਈ ਵੀ ਲਾ ਲਓ, ਭਾਅ ਜੀ ਲਾ ਲਓ ਜਾਂ ਤੁਸੀਂ ਲਾ ਲਓ ਜਾਂ ਮੈਂ ਲਾ ਲਓ, ਹੈ ਨਾ, ਇੱਦਾਂ ਆਪਣਾ ਕੰਮ ਕਰਦਾ, ਬੈਂਕ ਉਹਦੀ ਫੁੱਲ ਹੈਲਪ ਕਰਦੀ ਹੈ ਉਹਨਾਂ ਨੂੰ ਲੋਨ ਉਹਦਾ, ਯਾਨੀ ਕਿ ਆਪਣਾ ਕਰੈਕਟਰ ਜਿਹੜਾ ਕ੍ਰੈਡਿਟ ਕਰੈਕਟਰ ਸਾਫ਼ ਹੋਣਾ ਚਾਹੀਦਾ, ਕੋਈ ਲੈਣ ਦੇਣ ਨਹੀਂ ਹੋਣਾ ਚਾਹੀਦਾ, ਅਤੇ ਉਹਨੂੰ ਲੋਨ ਆਪਾਂ ਦਵਾ ਦਈਦਾ।
ਜੀ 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 ਜੀ। ਅੱਛਾ, ਉਹਨੂੰ ਲੋਨ ਤੁਸੀਂ ਵੀ ਪਾਸ ਕਰਵਾ ਦਿੰਦੇ ਆ, ਉਹ ਕਰਵਾ ਵੀ ਸਕਦਾ ਆ
ਕਿੰਨੇ ਹਾਂਜੀ, ਆਪ ਵੀ ਜੇ ਤਾਂ ਉਹਨਾਂ ਦਾ ਵਧੀਆ ਰਿਕਾਰਡ ਬੈਂਕ ਵਿੱਚ ਆਟੋਮੈਟਿਕਲੀ ਯਾਨੀ ਕਿ ਉਹਨੂੰ ਪੈਸੇ ਆ ਜਾਂਦੇ ਨੇ।
ਜੀ,
ਐਡਾ ਕੋਈ ਵੱਡਾ ਪ੍ਰੋਸੀਜਰ ਨਹੀਂ ਹੈਗਾ। ਆਪਣਾ ਰਿਕਾਰਡ ਸਾਫ਼ ਹੋਵੇ, ਉਹਨਾਂ ਦੀ ਹੈਲਪ ਵੀ ਕਰ ਦਈਦੀ ਜਿਨ੍ਹਾਂ ਦਾ ਨਹੀਂ ਆਉਂਦਾ, ਜਿਨ੍ਹਾਂ ਦਾ ਬੈਂਕ ਵਿੱਚ ਵਧੀਆ ਰਿਕਾਰਡ ਉਹਨਾਂ ਤੋਂ ਆਟੋਮੈਟਿਕਲੀ ਮਿਲ ਜਾਂਦਾ।
ਤੇ ਆਪਣਾ ਬਿਜ਼ਨਸ ਵੀ ਖੋਲ ਸਕਦੇ ਆ।
ਆਪਣਾ ਬਿਜ਼ਨਸ ਖੋਲ੍ਹ ਸਕਦੇ ਨੇ, ਪ੍ਰਾਈਵੇਟ ਪਰਸਨਲ ਲੋਨ ਵੀ ਲੈ ਸਕਦੇ ਨੇ, ਆਪਣੀਆਂ ਪੈਸੇ ਲੈ ਕੇ ਆਪਣੀ ਇੰਡੀਆ ਵੀ ਜਾਂ ਕਿਤੇ ਵੀ ਪ੍ਰੋਪਰਟੀ ਬਣਾਉਣੀ ਚਾਹੇ, ਐਫ ਡੀ ਕਰਾਉਣੀ ਚਾਹੇ, ਉਹ ਵੀ ਕਰ ਸਕਦੇ ਨੇ।
ਅੱਛਾ ਜੀ, ਮੈਂ ਨਾ ਇੱਕ ਹੋਰ ਛੋਟਾ ਜਿਹਾ ਸਵਾਲ ਪੁੱਛਣਾ ਚਾਹੁੰਦਾ ਆ ਕਿ ਜਿਹੜੇ ਲੋਕ ਨੇ ਲੋਨ ਲਏ ਸੀ ਜਾਂ ਘਰ ਲਏ ਸੀ, ਕਿਸ਼ਤਾਂ ਟੁੱਟ ਚੁੱਕੀਆਂ ਆ ਤੇ ਬੈਂਕਾਂ ਦੇ ਵਿੱਚ ਫਸ ਚੁੱਕੇ ਆ ਉਹ ਇਸ ਵੇਲੇ, ਉਹਨਾਂ ਨੂੰ ਕੀ ਤੁਸੀਂ ਸਲਾਹ ਦੇਣੀ ਚਾਹੋਗੇ, ਕੀ ਕਿੱਦਾਂ ਹੋ ਸਕਦਾ ਆ ਜਿਹੜੇ ਲੋਕ ਪ੍ਰੋਬਲਮ ਦੇ ਵਿੱਚ?
ਇਹ ਥੋੜ੍ਹਾ ਇਹ ਥੋੜ੍ਹਾ ਮੁਸ਼ਕਿਲ ਹੈ ਕੰਮ, ਕਿਉਂਕਿ ਜਿਹੜੇ ਪਹਿਲਾਂ ਆਪਾਂ ਘਰਾਂ ਸਾਰੇ ਬਹੁਤ ਜ਼ਿਆਦਾ ਯਾਨੀ ਕਿ ਇੱਥੇ ਹੁਣ ਕਈ ਤਾਂ ਆਪਾਂ ਪੱਚੀ ਕੁ ਪਰਸੈਂਟ ਲੋਕ ਇੱਦਾਂ ਦੇ ਫਸੇ ਪਏ ਨੇ ਇਹਨਾਂ ਲੋਕਾਂ ਵਿੱਚ, ਜਿਹੜੇ ਕੇਸਾਂ ਵਿੱਚ, ਜੋ ਨਿਕਲਣਾ ਥੋੜ੍ਹਾ ਔਖਾ ਹੈ।
ਹੂੰ
ਪਰ ਇਹਨਾਂ ਦਾ ਕੇਸ ਇਹ ਹੁੰਦਾ ਕਿ ਪੰਜ ਕੁ ਸਾਲ ਤੱਕ ਜੇ ਆਪਾਂ ਕਿਸ਼ਤ ਨਾ ਤਾਰੀਏ, ਹੈ ਨਾ, ਉਹਦੇ ਵਿੱਚ ਜੇ ਬੈਂਕ ਤੁਹਾਨੂੰ ਲੋਕਾਲੀਸਾਰ ਕਰ ਦਿੰਦਾ ਅਤੇ ਫਿਰ ਤੁਹਾਨੂੰ ਯਾਨੀ ਕਿ ਤੁਹਾਡਾ ਕੇਸ ਓਪਨ ਹੋਈ ਜਾਂਦਾ ਦੁਬਾਰਾ ਤੋਂ। ਜੇ ਉਹ ਪੰਜਾਂ ਸਾਲਾਂ ਵਿੱਚ ਤੁਹਾਨੂੰ ਨਹੀਂ ਲੋਕਾਲੀਸਾਰ ਕਰ ਸਕਦਾ ਤਾਂ ਫਿਰ ਤੁਹਾਡਾ ਯਾਨੀ ਕਿ ਬੰਦ ਹੋਣ ਦੇ ਚਾਂਸ ਹੈਗੇ ਨੇ। ਅਤੇ ਜਾਂ ਫਿਰ ਆਪਾਂ ਸਗੁੰਦਾ ਪੁਰਤਨੀਦਾਦ ਬੈਂਕ ਦਿੰਦਾ, ਆਪਾਂ ਵਕੀਲ ਕਰਕੇ ਆਪਣਾ ਜ਼ੀਰੋ ਕਰਾ ਸਕਦੇ ਹਾਂ।
ਜੀ,
ਤਿੰਨ ਤੋਂ ਪੰਜ ਕੁ ਹਜ਼ਾਰ ਯੂਰੋ ਤੱਕ ਖਰਚਾ ਆਉਂਦਾ, ਫਿਰ ਆਪਾਂ ਆਪਣਾ ਪ੍ਰੋਸੀਜਰ ਸ਼ੁਰੂ ਤੋਂ ਕਰ ਸਕਦੇ ਹਾਂ, ਜ਼ੀਰੋ ਤੋਂ ਸ਼ੁਰੂ।
ਜ਼ੀਰੋ ਤੋਂ ਸ਼ੁਰੂ ਕਰ ਸਕਦੇ ਆ।
ਹਾਂਜੀ,
ਤੇ ਜਿਹੜੇ ਬੰਦਿਆਂ ਨੇ ਅੰਪਰੇਸੇ ਬਣਾਏ ਸੀਗੇ, ਅੰਪਰੇਸਿਆਂ ਦੇ ਨਾਂ 'ਤੇ ਮਤਲਬ ਕਿ ਕਰਜ਼ੇ ਲਏ ਸੀ, ਉਹ ਬਾਅਦ ਵਿੱਚ ਅੰਪਰੇਸੇ ਘਾਟੇ ਵਿੱਚ ਚੱਲ ਗਏ, ਪ੍ਰੋਬਲਮ ਪੈ ਗਈ, ਪੈਸੇ ਨਹੀਂ ਤਾਰ ਹੋਏ, ਉਹ ਸੇਮ ਹੀ ਉਹਨਾਂ ਨੂੰ ਅੰਪਰੇਸੇ ਵਾਲਿਆਂ ਨੂੰ ਵੀ ਪੈਸੇ ਉਹ ਸੇਮ ਹੀ ਦੇਣੇ ਪੈਂਦੇ ਆ?
ਨਹੀਂ ਦੇਣੇ ਦੇਣੇ ਵੀ ਪੈ ਸਕਦੇ ਨੇ, ਪਰ ਜ਼ਿਆਦਾਤਰ ਇਹ ਵਕੀਲਾਂ ਵਾਲਾ ਥੋੜ੍ਹਾ ਹੈ ਨਾ ਕ ਆਪਣਾ ਵਕੀਲਾਂ ਦੀ ਸਲਾਹ ਲੈਣੀ ਚਾਹੀਦੀ, ਕਿਉਂਕਿ ਹੁਣ ਸਗੁੰਦਾ ਪੁਰਤਨੀਦਾਦ ਜਿਹੜੇ ਆਪਣੇ ਕਾਨੂੰਨ ਨੇ ਉਹ ਗੌਰਮੈਂਟ ਦਿੰਦੀ ਹੈ ਉਹਨਾਂ ਨੂੰ, ਸਗੁੰਦਾ ਪੁਰਤਨੀਦਾਦ ਵਿੱਚ ਜ਼ੀਰੋ ਤੋਂ ਸ਼ੁਰੂ ਕਰ ਸਕਦੇ ਤੁਸੀਂ ਆਪਣਾ।
ਜੀ, ਜ਼ੀਰੋ ਤੋਂ ਸ਼ੁਰੂ ਕਰ ਸਕਦੇ ਆ। ਕਿ ਗੌਰਮੈਂਟ ਵੱਲੋਂ ਜਿਹੜੇ ਲੋਕ ਕਰਜ਼ੇ ਹੇਠਾਂ ਆ ਤੇ ਰਾਤ ਨੂੰ ਨੀਂਦ ਨਹੀਂ ਆਉਂਦੀ ਤੇ ਹੋ ਸਕਦਾ ਸੋਚਦੇ ਆ ਕਿ ਸਵੇਰ ਨੂੰ ਇਹ ਦੁਨੀਆ ਨੂੰ ਛੱਡ ਜਾਈਏ, ਨਹੀਂ ਤਾਂ ਬੈਂਕਾਂ ਵਾਲਿਆਂ ਨੇ ਸਤਾ ਮਾਰਿਆ ਆ।
ਹਾਂਜੀ, ਹਾਂ,
ਕੋਈ ਵੀ ਬੈਂਕ 'ਚ ਪੈਸਾ ਨਹੀਂ ਰੱਖ ਹੁੰਦਾ, ਨਾ ਕੋਈ ਹੈਲਪ ਗੌਰਮੈਂਟ ਦੀ ਲੈ ਸਕਦੇ ਆ ਕਿਸੇ ਸਾਰੇ ਪਾਸੇ ਹੀ। ਜੇ ਤੁਸੀਂ ਕੰਮ ਕਰਦੇ ਹੋ, ਤੁਹਾਡੇ ਕੰਮ ਤੋਂ ਪੈਸੇ ਕੱਟੇ ਜਾਂਦੇ ਆ, ਕੁਛ ਵੀ ਨਹੀਂ ਕਰਦੇ। ਜਦੋਂ ਇਹ ਬੈਂਕਾਂ ਤੋਂ ਮਗਰ ਪੈ ਜਾਂਦੇ ਆ ਨਾ, ਰਸੀਦਾਂ ਆਉਣ ਲੱਗ ਪੈਂਦੀਆਂ, ਤਾਂ ਫਿਰ ਬੰਦੇ ਦੇ ਸ਼ਾਇਦ ਪਰੇਸ਼ਾਨ ਹੋ ਜਾਂਦਾ ਹੈ ਨਾ।
ਪਰੇਸ਼ਾਨ ਹੋ ਜਾਂਦਾ ਬੰਦਾ, ਪਰੇਸ਼ਾਨ ਹੋ ਜਾਂਦਾ। ਹਾਂਜੀ,
ਹੁਣ ਗੱਲ ਇਹ ਆ ਕਿ ਤੁਸੀਂ ਉਹਦੀ ਪਰੇਸ਼ਾਨੀ ਦਾ ਕਾਰਨ ਹੱਲ ਦੱਸਿਆ ਵਾ, ਸਗੁੰਦਾ ਪੁਰਤੂਨੀਦਾਦ ਉਹ ਆਪਣਾ ਕਰ ਸਕਦੇ ਆ। ਤੇ ਭਾਜੀ ਮੈਂ ਨਾ ਇਹੀ ਗੱਲ ਦੇ ਉੱਤੇ ਪੁੱਛਣਾ ਸੀਗਾ ਕਿ ਅੱਜ ਕੱਲ੍ਹ ਲੋਕ ਫਰਾਡ ਬਹੁਤ ਕਰ ਰਹੇ ਆ। ਅੱਜ ਕੱਲ੍ਹ ਪ੍ਰਾਈਵੇਟ ਲੋਨ ਬੜੀਆਂ ਕੰਪਨੀਆਂ ਆ ਗਈਆਂ, ਮਸ਼ਹੂਰੀਆਂ ਦਿੰਦੀਆਂ, ਰਾਤੋਂ ਰਾਤ ਲੋਨ ਲੈ ਲਓ, ਸਵੇਰੇ ਲੈ ਲਓ, ਕਲਿੱਕ ਕਰੋ ਲੋਨ ਲੈ ਲਓ, ਇਹ ਕਰੋ ਵੋ ਕਰੋ ਲੋਨ ਲੈ ਲਓ। ਉਹ ਸਾਈਨ ਕਰਾ ਦਿੰਦੇ ਨਿੱਕੇ ਨਿੱਕੇ ਪੇਪਰਾਂ 'ਤੇ। ਉਹ ਬੈਂਕਾਂ ਨਹੀਂ ਹੁੰਦੀਆਂ, ਫਾਈਨੈਂਸ ਵਾਲੇ ਹੁੰਦੇ ਆ। ਤੇ ਉਹ ਅੱਜ ਕੱਲ੍ਹ ਕਈ ਲੋਕ ਕੋਈ ਕਈ ਲੋਕ ਉਹਦੇ ਵਿੱਚ ਬਹੁਤ ਫਸ ਰਹੇ ਆ। ਉਹਦੇ ਬਾਰੇ ਕੋਈ ਇਹੋ ਜਿਹੀ ਟਿੱਪ ਦਿਓ ਜਿਹੜੇ ਸਾਡੇ ਸਪੇਨ ਦੇ ਵਿੱਚ ਪੰਜਾਬੀ ਰਹਿੰਦੇ ਆ, ਜਿਨ੍ਹਾਂ ਨੂੰ ਤੁਹਾਡੀ ਨੌਕਰੀ ਦਾ ਫਾਇਦਾ ਹੋਵੇ, ਪਤਾ ਲੱਗੇ ਕਿ ਤੁਸੀਂ ਦੱਸੋ ਕਿ ਉਹ ਕੰਮ ਕਰਨਾ ਜਾਇਜ਼ ਆ ਕਿ ਨਜਾਇਜ਼ ਆ, ਉਹ ਗਲਤ ਆ। ਵੱਧ ਪਹਿਲਾਂ ਦੇਖਣਾ ਚਾਹੀਦਾ ਵਾ ਟਰਸਟ ਰੇਟ ਕੀ ਆ, ਵਿਆਜ ਰੇਟ ਕੀ ਆ, ਫਿਰ ਸਾਈਨ ਕਰੀਏ, ਫਿਰ ਲੋਨ ਲਈਏ।
ਹਾਂਜੀ ਭਾਅ ਜੀ, ਜਿਹੜੇ ਆਪਣੇ ਹੁਣ ਔਨਲਾਈਨ ਬਹੁਤ ਜ਼ਿਆਦਾ ਚੱਲੇ ਚੱਲਦੇ ਪਏ ਨੇ, ਬਹੁਤ ਸਾਈਟਾਂ ਨੇ ਹੁਣ, ਬਹੁਤ ਜ਼ਿਆਦਾ ਇਸ ਤਰ੍ਹਾਂ ਦੇ ਪ੍ਰੋਗਰਾਮ ਵੀ ਬਣੇ ਪਏ ਨੇ ਕਿ ਤੁਹਾਨੂੰ ਲੋਨ ਦਿੰਦੇ ਹਾਂ, ਤੁਹਾਨੂੰ ਇੱਕ ਕਲਿੱਕ ਕਰਕੇ ਤੁਹਾਡੇ ਅਕਾਊਂਟ ਵਿੱਚ ਇੱਦਾਂ ਕਰੋ, ਫਲਾਣਾ ਕਰੋ, ਢਿੰਗਾ ਕਰੋ, ਪਰ ਜ਼ਿਆਦਾ ਫੇਕ ਵੀ ਬਹੁਤ ਨੇ ਇਹਦੇ ਵਿੱਚ, ਕਿਉਂਕਿ ਜਦੋਂ ਆਪਾਂ ਇਹਦੇ ਵਿੱਚ ਆਪਣੇ ਡਾਟੋਸ ਭਰਨੇ ਆ, ਉਦੋਂ ਉਹ ਆਪਣੇ ਕਾਰਡ ਕੂਡ ਬਲੋਕ ਕਰ ਲੈਂਦੇ ਨੇ।
ਜੀ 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 ਜੀ
ਹੋ ਸਕਦਾ ਤੁਹਾਡੇ ਅਕਾਊਂਟ ਵਿੱਚ ਥੋੜ੍ਹੇ ਬਹੁਤੇ ਪੈਸੇ ਪਾ ਦਿੰਦੇ ਹੋਣ, ਪਰ ਬਾਅਦ 'ਚ ਸਾਰੀ ਉਮਰ ਹੀ ਉਹ ਪੈਸੇ ਕੱਟਦੇ ਰਹਿੰਦੇ ਨੇ।
ਜੀ
ਇੰਨਾ ਔਨਲਾਈਨ ਲੋਨ ਨਾ ਹੀ ਲਵੇ ਤਾਂ ਬਿਹਤਰ ਹੈ। ਆਪਣੇ ਸਭ ਤੋਂ ਪਹਿਲਾਂ ਮੇਰੀ ਆਪਣੀ ਪਰਸਨਲ ਸਲਾਹ ਤਾਂ ਇਹੋ ਹੀ ਹੈ ਕਿ ਆਪਣੇ ਬੈਂਕ ਨਾਲ ਕਨੈਕਟ ਕਰਨ, ਜੇ ਜੇ ਬੈਂਕ ਕੋਲ ਸਲਾਹ ਲੈਣ, ਜੇ ਤੁਹਾਡਾ ਲੋਨ ਆਉਂਦਾ ਤਾਂ ਠੀਕ ਹੈ, ਨਹੀਂ ਤਾਂ ਤੁਸੀਂ ਆਪਣੇ ਪੇਪਰ ਲਾ ਕੇ ਅਤੇ ਆਪਣਾ ਲੋਨ ਪਾਸ ਕਰਾ ਸਕਦੇ ਹੋ।
ਜੀ ਜੀ ਬਿਲਕੁਲ ਬਿਲਕੁਲ ਸਹੀ ਗੱਲ ਕਹੀ ਆ।
ਹਾਂਜੀ ਹਾਂਜੀ।
ਤੇ ਕੁਝ ਲੋਕਾਂ ਦੇ ਨਾਲ ਫਰਾਡ ਹੋਇਆ ਆ, ਜਿਵੇਂ ਮੈਨੂੰ ਕਈ ਭੈਣਾਂ ਦੇ ਫੋਨ ਆਏ, ਕਈ ਪਰਿਵਾਰਾਂ ਦੇ ਫੋਨ ਆਏ ਆ ਕਿ ਉਹਨਾਂ ਦੇ ਨਾਂ 'ਤੇ ਲੋਨ ਪਾਸ ਕਰਵਾ ਲਏ ਗਏ ਆ। ਕਈ ਏਜੰਟਾਂ ਨੇ, ਕਈਆਂ ਨੇ ਪੇਪਰ ਲਏ ਸੀ ਉਹਨਾਂ ਦੇ, ਰੈਂਟੇ ਦਾ ਪੇਪਰ ਲੈ ਲਿਆ, ਨੋਮੀਨਾ ਲੈ ਲਈਆਂ ਉਹਨਾਂ ਦੀਆਂ, ਉਹਨਾਂ ਦੇ ਕੋਈ ਘਰ ਦੇ ਪੇਪਰ ਲੈ ਲਏ ਜਾਂ ਕੁਛ ਵੀ ਉਹਨਾਂ ਦੇ ਵੀਦਾ ਲਬਰਾਲ ਲੈ ਲਏ, ਅਤੇ ਉਹਨਾਂ ਨੂੰ ਸਾਲ ਡੇਢ ਸਾਲ ਬਾਅਦ ਪਤਾ ਲੱਗਾ ਕਿ ਉਹਨਾਂ ਦੇ ਨਾਂ 'ਤੇ ਕੋਈ ਲੋਨ ਲਿਆ ਗਿਆ ਆ ਜਾਂ ਉਹਨਾਂ ਦੇ ਨਾਂ 'ਤੇ ਕਿਸੇ ਨੇ ਘਰ ਕਿਰਾਏ 'ਤੇ ਲਿਆ, ਉਹਨਾਂ ਦੀ ਗਰੰਟੀ ਪਵਾ ਲਈ, ਪਰ ਉਹ ਉਹਦੀਆਂ ਉਹ ਉਹ ਜਿਹੜਾ ਘਰ ਕਿਰਾਏ 'ਤੇ ਲਿਆ ਸੀ, ਗਰੰਟੀ ਉਹਨਾਂ ਦੀ ਪਵਾ ਲਈ ਆ, ਉਹ ਮਤਲਬ ਕਿ ਉਹ ਘਰ ਦਾ ਕਿਰਾਇਆ ਨਹੀਂ ਦਿੱਤਾ, ਉਹ ਉਹਨਾਂ ਦੇ ਨਾਂ 'ਤੇ ਕੋਰਟ ਦੀਆਂ ਚਿੱਠੀਆਂ ਆਉਣੀਆਂ ਸ਼ੁਰੂ ਹੋ ਗਈਆਂ। ਬੜੇ ਲੋਕਾਂ ਨਾਲ ਇਹ ਗੱਲ ਹੋਈ ਆ ਅਤੇ ਜਿਹੜੇ ਦੇਖ ਰਹੇ ਆ ਉਹਨਾਂ ਵਾਸਤੇ ਬਹੁਤ ਵਧੀਆ ਸਵਾਲ, ਕਿਉਂਕਿ ਤੁਸੀਂ ਫੋਨ ਕਰਦੇ ਹੋ, ਪੁੱਛਦੇ ਹੋ ਰੋਜ਼ਾਨਾ ਕਿ ਕੀ ਹੋ ਸਕਦਾ, ਕੀ ਕਰਨਾ ਚਾਹੀਦਾ ਵਾ, ਕਿ ਇੱਦਾਂ ਦੇ ਕੇਸ ਆਏ ਡੇਢ ਡੇਢ ਲੱਖ ਯੂਰੋ ਬੈਂਕਾਂ ਦੇ ਕੋਲੋਂ ਉਸ ਬੰਦੇ ਦੀ ਗੈਰ ਹਾਜ਼ਰੀ 'ਚ ਲੋਨ ਪਾਸ ਹੋ ਗਿਆ, ਨਤਾਰੀਓ ਦੇ ਸਾਈਨ ਹੋ ਗਿਆ, ਸਾਰਾ ਕੁਝ ਹੋ ਗਿਆ, ਬੈਂਕ 'ਚ ਪੈਸੇ ਵੀ ਆ ਗਏ।
ਇਹ ਤਾਂ ਭਾਅ ਜੀ ਬਹੁਤ ਵੱਡਾ ਇੱਦਾਂ ਦਾ ਫਰੋਡ ਵਾਲਾ ਹੀ ਹੈ, ਯਾਨੀ ਕਿ ਸਾਰੇ ਰਲੇ ਮਿਲੇ ਹੁੰਦੇ ਨੇ ਇੱਦਾਂ ਦੇ, ਕਿਉਂਕਿ ਤੁਹਾਨੂੰ ਵੀ
ਜੀ। ਇਹਦੇ ਉੱਤੇ ਗੌਰਮੈਂਟ ਗੌਰ ਕਰਦੀ ਆ, ਬੈਂਕ ਮਦਦ ਕਰਦੀ ਆ ਜਦੋਂ ਇੱਦਾਂ ਦਾ ਫਰਾਡ ਹੋ ਜਾਂਦਾ?
ਗੋ
ਅਸਲੀ ਬੰਦਾ ਮੂਹਰੇ ਆਉਂਦਾ ਵਾ, ਕਹਿੰਦਾ ਮੈਂ ਨਹੀਂ ਲਿਆ ਇਹ ਲੋਨ। ਜਦੋਂ ਤੁਹਾਡੀ ਬੇਬੇ ਬੂਬੇ ਬੈਂਕ ਆ, ਤੁਹਾਡੀ ਬੈਂਕ ਦੇ ਵਿੱਚੋਂ ਸਾਨੂੰ ਪੱਚੀ ਹਜ਼ਾਰ ਰੁਪਈਆ ਲੋਨ ਦਾ ਮੇਰੇ ਨਾਂ 'ਤੇ ਕੋਈ ਬੰਦਾ ਹੋਰ ਨਕਲੀ ਕਾਰਡ ਬਣਾ ਕੇ ਉਹ ਪੇਪਰ ਮੇ ਜਾਲੀ ਲਾ ਕੇ ਸਭ ਕੁਝ ਲਾ ਕੇ ਲੈ ਗਿਆ,
ਨਹੀਂ ਭਾਅ ਜੀ, ਜਦੋਂ ਤੱਕ ਮੈਂ ਹੁਣ ਮੈਨੂੰ ਤਿੰਨ ਚਾਰ ਸਾਲ ਹੋ ਗਏ ਨੇ ਕੰਮ ਕਰਦਿਆਂ ਨੂੰ ਬੈਂਕ ਵਿੱਚ, ਜਾਣੀ ਕਿ ਜਿਹੜੇ ਇੱਦਾਂ ਦੇ ਦੋ ਨੰਬਰ ਦਾ ਕੰਮ ਕਰਦੇ ਨੇ, ਉਹ ਸਾਰਾ ਕੁਛ ਰਲੇ ਮਿਲੇ ਹੁੰਦੇ ਨੇ, ਹੈ ਨਾ।
ਜੀ ਜੀ
ਮਤਲਬ ਕਿ ਬੈਂਕ ਵੀ ਨਾਲ ਰਲੇ ਹੋਣਗੇ, ਵਿੱਚ ਰਲੇ ਹੋਣਗੇ, ਕੋਈ ਸਟਾਫ ਰਲਿਆ ਹੋਏਗਾ ਜਾਂ ਕੋਈ ਮੈਂਬਰ ਰਲਿਆ ਹੋਏਗਾ।
ਹਾਂ, ਬੈਂਕ ਵੀ ਰਲੀ ਹੁੰਦੀ ਆ। ਹੂੰ
ਨਹੀਂ ਤਾਂ ਇਸ ਤਰ੍ਹਾਂ ਦਾ ਭਾਅ ਜੀ ਕੋਈ ਵੀ ਡੁਪਲੀਕੇਟ ਕਰ ਪੇਪਰ ਲਾ ਕੇ ਨਹੀਂ ਬੈਂਕ ਦਾ ਅੱਗੇ ਯਾਨੀ ਕਿ ਜਾ ਸਕਦਾ, ਕਿਉਂਕਿ ਜਿਹੜੀਆਂ ਮਸ਼ੀਨਾਂ ਲੱਗੀਆਂ ਅੱਜ ਕੱਲ੍ਹ ਬੈਂਕਾਂ ਬੈਂਕਾਂ ਵਿੱਚ, ਉਹ ਕੋਈ ਵੀ ਆਪਾਂ ਏਜੰਸੀ ਵੀ ਸਕੈਨ ਕਰਨੀ, ਉਸੇ ਟਾਈਮ ਪਤਾ ਲੱਗ ਜਾਂਦਾ ਕਿ ਇਹ ਫੇਕ ਹੈ ਜਾਂ ਓਰੀਜਨਲ।
ਜੀ। ਜਿਹੜੇ ਉਹ ਕਾਰਡ ਓਰੀਜਨਲ ਵਰਗੇ ਕਾਰਡ ਬਣਾਉਂਦੇ ਆ ਤੇ ਉਹ ਲੈ ਕੇ ਜਾਂਦੇ ਆ, ਸ਼ਕਲ ਕਿਸੇ ਦੀ ਹੁੰਦੀ ਆ, ਕੁਛ ਹੁੰਦਾ ਆ, ਸਾਰਾ ਕੁਛ।
ਹੁਣ ਭਾਅ ਜੀ ਬੈਂਕਾਂ ਵਿੱਚ ਸਾਰਾ ਕੁਛ ਰਿਕਾਰਡ ਆ ਜਾਂਦਾ ਜਦੋਂ ਵੀ ਆਪਾਂ ਕਰਦੇ ਹਾਂ।
ਅੱਛਾ ਜੀ।
ਹੁਣ ਇਹ ਕੰਮ ਇੰਪੋਸੀਬਲ ਹੈ, ਜੇ ਪਹਿਲਾਂ ਕਿਸੇ ਨੇ ਕਰ ਕੁਰ ਲਿਆ ਜਾਂ ਸਟਾਫ ਰਲਿਆ ਹੋਏਗਾ, ਹੋ ਗਿਆ, ਅੱਜ ਕੱਲ੍ਹ ਇੰਪੋਸੀਬਲ ਆ ਹੁਣ।
ਪਰ ਸੀ ਸਾਨੂੰ ਕੁਝ ਫੋਨ ਆਏ ਆ ਕੁਝ ਲੋਕਾਂ ਦੇ ਜਿਨ੍ਹਾਂ ਦੇ ਨਾਂ ਤੇ ਇਦਾਂ ਦੇ ਘੁਟਾਲੇ ਹੋਏ ਆ। ਤੁਸੀਂ ਇਹ ਦੱਸੋ ਕਿ ਜੇ ਉਹ ਉਹ ਘੁਟਾਲੇ ਜਿਨ੍ਹਾਂ ਨਾਲ ਹੋਏ ਆ, ਉਹ ਬੈਂਕ ਵਿੱਚ ਜਾਂਦੇ ਆ, ਜਾ ਕੇ ਕਹਿੰਦੇ ਆ ਕਿ ਅਸੀਂ ਤਾਂ ਤੁਹਾਡੀ ਬੈਂਕ ਤੋਂ ਲੋਨ ਨਹੀਂ ਲਿਆ, ਅਸੀਂ ਤਾਂ ਕੋਈ ਨਹੀਂ, ਤੁਸੀਂ ਚੈੱਕ ਕਰੋ ਰਿਕਾਰਡ ਵਿੱਚ। ਤੇ ਜਦੋਂ ਉਹ ਚੈੱਕ ਕਰਦੇ ਆ ਰਿਕਾਰਡ ਦੇ ਵਿੱਚ, ਉਹ ਵਾਕਈ ਹੀ ਉਹਨਾਂ ਨੇ ਲੋਨ ਨਹੀਂ ਲਿਆ, ਉਹਨਾਂ ਦੇ ਸਾਈਨ ਨਹੀਂ ਆ ਉਹਦੇ ਉੱਤੇ, ਫਿਰ ਬੈਂਕ ਆਪਣਾ ਲਾਇਰ ਖੜਾ ਕਰਦੀ ਆ।
ਹਾਂਜੀ, ਜੇ ਇਸ ਵਿੱਚ ਜੇ ਓਰੀਜਨਲ ਬੰਦੇ ਨੇ, ਕਲਾਇੰਟ ਨੇ ਇਹ ਜਿਹੜਾ ਕੰਮ ਨਹੀਂ ਕੀਤਾ, ਜਿੱਦਾਂ ਕਿ ਉਹਨਾਂ ਦੇ ਸਿਰ 'ਤੇ ਲੋਨ ਉਹਨਾਂ ਨੇ ਲਏ ਹੈ ਜਾਂ ਨਹੀਂ ਲਿਆ, ਉਹਨਾਂ ਦੇ ਸਿਰ 'ਤੇ ਧੱਕੇ ਨਾਲ ਹੋ ਗਏ ਹੈ ਜਾਂ ਕਿਸ ਤਰ੍ਹਾਂ, ਜਾਂ ਕਿਸੇ ਨੇ ਫਰੋਡ ਕਰ ਦਿੱਤਾ ਗਿਆ ਹੈ ਨਾ, ਉਹ ਆਪਣੇ ਬੈਂਕ ਨਾਲ ਕਨੈਕਟ ਕਰਨ, ਆਪਣੇ ਸਿਗਨੇਚਰ ਮਿਲਾਉਣ, ਉਹਨਾਂ ਕੋਲ ਕਨੈਕਟ ਦੀ ਕਾਪੀ ਮੰਗਣ ਕਿ ਕਿੱਥੇ ਮੇਰੇ ਸਾਈਨ ਹੋਏ ਨੇ, ਅਤੇ ਜੇ ਉਹ ਸੇਮ ਨਹੀਂ ਹੈਗੇ ਤਾਂ ਤੁਸੀਂ ਆਪਣਾ ਪ੍ਰਾਈਵੇਟ ਵਕੀਲ ਕਰ ਵੀ ਸਕਦੇ ਹੋ ਅਤੇ ਨਹੀਂ ਤਾਂ ਬੈਂਕ ਕੋਲ ਵੀ ਆਪਾਂ ਯਾਨੀ ਕਿ ਹੈਲਪ ਕਰ ਸਕਦੇ ਹਾਂ,
ਅੱਛਾ, ਬੈਂਕ ਕੋਲੋਂ ਵੀ ਹੈਲਪ ਲੈ ਸਕਦੇ ਆਪਾਂ।
ਲੈ ਸਕਦੇ ਹਾਂ। ਥੋੜ੍ਹਾ ਯਾਨੀ ਕਿ ਥੋੜ੍ਹਾ ਔਖਾ ਹੁੰਦਾ ਹੈ ਬੈਂਕ ਇੱਕਦਮ, ਤੁਹਾਨੂੰ ਪਤਾ ਹੈ ਨਾ, ਐਡਾ ਵੱਡਾ ਕੇਸ ਹੱਥ ਛੇਤੀ ਨਹੀਂ ਪਾਉਂਦੇ ਹੈਗੇ, ਪਰ ਫਿਰ ਵੀ ਜੇ ਕਿਸੇ ਨੂੰ ਜ਼ਰੂਰਤ ਹੈਗੀ ਤਾਂ ਆਪਾਂ ਥੋੜ੍ਹੀ ਬਹੁਤੀ ਹੈਲਪ ਕਰ ਸਕਦੇ ਹਾਂ।
ਬਹੁਤ ਬਹੁਤ ਧੰਨਵਾਦ। ਇਸ ਵੀਡੀਓ ਨਾਲ ਤੁਹਾਡੀ ਨਾਲ ਬੜੇ ਲੋਕਾਂ ਦਾ ਫਾਇਦਾ ਹੋਣਾ ਆ।
ਠੀਕ ਹੈ ਜੀ।
ਇਹ ਗੱਲ ਸਾਡੇ ਸਰੋਤਿਆਂ ਨਾਲ ਸਾਂਝੀ ਕਰ ਦਿਓ ਕਿ ਕਿੱਦਾਂ ਕਿੱਦਾਂ ਦੀਆਂ ਇੰਸ਼ੋਰੈਂਸਾਂ ਕਰਾਉਣੀਆਂ ਜ਼ਰੂਰੀ ਆ, ਭਾਵੇਂ ਉਹ ਥੋੜ੍ਹੀਆਂ ਹੋਣ ਬਹੁਤੀਆਂ ਹੋਣ, ਇੰਸ਼ੋਰੈਂਸ ਕਰਾਉਣੀ ਜ਼ਰੂਰੀ ਆ ਮਾਂ ਪਿਓ ਨੂੰ ਬੱਚਿਆਂ ਵਾਸਤੇ। ਅਤੇ ਕਿੱਦਾਂ ਕਿੱਦਾਂ ਕਰਕੇ ਉਹਦੇ ਬਾਰੇ ਥੋੜ੍ਹੀ ਜਿਹੀ ਇਨਫੋਰਮੇਸ਼ਨ ਜ਼ਰੂਰ ਦਿਓ। ਜਿਹੜੇ ਲੋਕ ਵੀਹ ਪੱਚੀ ਰੁਪਈਏ ਘੁੱਟ ਕੇ ਬਹਿ ਜਾਂਦੇ ਆ, ਸ਼ਰਾਬ ਦੀ ਬੋਤਲ ਰਾਤ ਨੂੰ ਜ਼ਰੂਰ ਇੱਕ ਬਲੈਕ ਲੇਬਲ ਦੀ ਪੀ ਲੈਣੀ ਆ ਜਾਂ ਸ਼ਿਵਾਸ਼ ਲੀਗਲ ਦੀ ਪੀ ਲੈਣੀ ਆ, ਬਾਹਰ ਖਰਚੇ ਆਉਣਾ ਆ, ਰੈਸਟੋਰੈਂਟਾਂ 'ਚ ਮਹਿੰਗੀਆਂ 'ਚ ਰੋਟੀਆਂ ਖਾ ਆਉਣੀਆਂ ਆ, ਪਰ ਜਿਹੜੀ ਇੱਕ ਇੰਸ਼ੋਰੈਂਸ ਨਹੀਂ ਕਰਾਉਣੀ।
ਇੰਸ਼ੋਰੈਂਸ, ਇਸ ਇੰਸ਼ੋਰੈਂਸ ਭਾਅ ਜੀ ਆਪਣੀ ਆਮ ਜਿਹੜੀ ਹੈ ਜ਼ਰੂਰੀ ਇੱਕ ਨਾ ਇੱਕ ਹੋਣੀ ਚਾਹੀਦੀ ਹੈ। ਘੱਟ ਤੋਂ ਘੱਟ ਮੈਂ ਰਿਕਮੈਂਡੇਸ਼ਨ ਕਰਨਾ ਕਿ ਆਪਣੀ ਇੰਸ਼ੋਰੈਂਸ ਆਫ ਲਾਈਫ ਜ਼ਰੂਰ ਹੋਵੇ।
ਜੀ। ਜੀ।
ਬੇਬੀ ਵਿਆਹ ਵਿੱਚ ਜੇ ਆਪਣੀ ਤੀਹ ਤੋਂ ਪੈਂਤੀ ਸਾਲ ਦੀ ਉਮਰ ਵਿੱਚ ਕਲਾਇੰਟ ਹੈਗਾ ਆਪਣਾ, ਅਤੇ ਉਹਨਾਂ ਦੀ ਅੱਠ ਤੋਂ ਦਸ ਹਜ਼ਾਰ ਯੂਰੋ ਵਿੱਚ ਹੋ ਜਾਂਦੀ ਹੈ ਇੰਸ਼ੋਰੈਂਸ, ਅਤੇ ਜਿਨ੍ਹਾਂ ਦੀ ਹਾਂਜੀ ਮਹੀਨੇ ਦੇ, ਹਾਂਜੀ ਭਾਅ ਜੀ।
ਜੀ ਜੀ ਜੀ। ਅੱਠ ਯੂਰੋ ਦਸ ਯੂਰੋ ਕਿਤੇ ਮਹੀਨੇ ਦੇ ਹੁੰਦੇ? ਵੱਡੀ ਗੱਲ ਨਹੀਂ ਗੀ।
ਹਾਂਜੀ, ਅਤੇ ਜੇ
ਤੇ ਉਹਦੇ ਤੀਹ ਪੈਂਤੀ ਹਜ਼ਾਰ ਰੁਪਏ ਜੇ ਐਕਸੀਡੈਂਟ ਹੋ ਜਾਵੇ ਜਾਂ ਕੋਈ ਚੱਕਰ ਪੈ ਜਾਵੇ ਜਾਂ ਕੰਮ ਤੇ ਐਕਸੀਡੈਂਟ ਹੋ ਜਾਂਦਾ ਜਾਂ ਬਾਹਰ ਹੋ ਜਾਂਦਾ।
ਉਹ ਉਹਦੇ ਹਾਂਜੀ, ਉਸ ਵਿੱਚ ਭਾਅ ਜੀ ਕੀ ਆਪਾਂ ਕਲੇਮ ਕਰ ਸਕਦੇ ਹਾਂ, ਰੱਬ ਨਾ ਕਰੇ ਆਪਣਾ ਐਕਸੀਡੈਂਟ ਹੋ ਜਾਂਦਾ, ਇਨਵੈ ਇਨਵੈਲਿਡ ਹੋ ਜਾਂਦਾ ਇਨਸਾਨ, ਹੈ ਨਾ, ਹੱਥ ਪੈਰ ਤੋਂ ਹੋ ਜਾਂਦਾ, ਅਤੇ ਆਪਾਂ ਨੂੰ ਸੱਠ ਹਜ਼ਾਰ ਯੂਰੋ ਮਿਲਦਾ, ਅਤੇ ਜਾਂ ਫਿਰ ਡੈਥ 'ਤੇ ਫਿਰ ਇੱਕ ਲੱਖ ਵੀਹ ਮਿਲਦਾ।
ਜੀ ਜੀ।
ਦਸ ਜਾਂ ਦਸ ਯੂਰੋ ਨਾਲ ਹੀ ਇੰਨਾ ਕੰਮ ਬਹੁਤ ਹੋ ਜਾਂਦੇ ਨੇ, ਪਰ ਆਪਾਂ ਨੂੰ ਯਾਨੀ ਕਿ ਨੌਲੇਜ ਨਹੀਂ ਹੈਗਾ ਚੀਜ਼ਾਂ ਦਾ ਸਾਰਿਆਂ ਤੋਂ।
ਅਸਲ ਵਿੱਚ ਮੌਤ ਦਾ ਨਾਂ ਸੁਣ ਕੇ ਹਰ ਇੱਕ ਦੇ ਰੌਂਗਟੇ ਖੜ੍ਹੇ ਹੋ ਜਾਂਦੇ ਆ, ਪਰ ਇਹ ਉਹ ਸੱਚ ਆ ਜਿਹੜਾ ਜ਼ਿੰਦਗੀ ਦੇ ਵਿੱਚ ਹਰ ਇੱਕ ਦੇ ਆਉਣਾ ਹੀ ਆਉਣਾ ਆ। ਇਹ ਤਾਂ ਕੋਈ ਲੁਕੋ ਨਹੀਂ ਇਸ ਚੀਜ਼ ਤੋਂ। ਤੇ ਕੋਈ ਤੁਸੀਂ ਕੋਈ ਆਫਰ ਲਾ ਰਹੇ ਹੋ ਤੁਹਾਡੀ ਬੈਂਕ ਦੇ ਵਿੱਚ, ਜਿਹੜੇ ਇਸ ਏਰੀਏ ਦੇ ਵਿੱਚ ਲੋਕ ਰਹਿੰਦੇ ਨੇ, ਆਪਣੀ ਇੰਸ਼ੋਰੈਂਸ ਕਰਾਉਣ ਵਾਸਤੇ ਭਾਜੀ ਕੋਲ ਜ਼ਰੂਰ ਜਾਓ।
ਕੋਈ ਕੰਮ ਅੱਗੇ ਦੱਸਿਓ।
ਤੇ ਭਾਜੀ, ਕਿਹੜੀ ਇੰਸ਼ੋਰੈਂਸ ਕਰਾਉਣੀ ਚਾਹੀਦੀ ਹੈ ਤੁਹਾਡੇ ਕੋਲ ਜਿਹੜੀ ਪੈਕੇਜ ਹੈਗਾ ਆ ਇਸ ਵੇਲੇ?
ਇਹ ਪੈਕੇਜ ਤੇ ਭਾਜੀ ਬਹੁਤ ਨੇ ਉੱਦਾਂ, ਪਰ ਜਿਹੜੀ ਨੋਰਮਲ ਸਾਰਿਆਂ ਤੋਂ ਸਸਤੀ ਹੋਵੇ ਆਪਣੀ ਇੰਸ਼ੋਰੈਂਸ ਫਾਰ ਲਾਈਫ, ਜਿੱਦਾਂ ਆਪਾਂ ਸਗੂਰੋ ਦੇ ਵੀਦਾ ਕਹਿ ਦਿੰਦੇ ਨੇ ਸਪੈਨਿਸ਼ ਵਿੱਚ, ਹੈ ਨਾ, ਉਹੀ ਜ਼ਰੂਰੀ ਹੈ ਇੱਥੇ।
ਜੀ।
ਯਾਨੀ ਕਿ ਆਪਾਂ ਜਿੱਦਾਂ ਕੰਮਾਂ ਕਾਰਾਂ 'ਤੇ ਹਨੇਰੇ ਸਵੇਰੇ ਵੀ ਜਾਂਦੇ ਹਾਂ, ਗੱਡੀ ਵੀ ਚਲਾਉਂਦੇ ਹਾਂ, ਹੋਰ ਵੀ ਕਈ ਹੈ ਨਾ ਕਰਨੇ, ਹਨੇਰੇ ਸਵੇਰੇ ਵੀ ਜਾਣਾ ਪੈ ਜਾਂਦਾ, ਕੋਈ ਕੰਮ ਕਰਨੇ ਆ। ਇੰਸ਼ੋਰੈਂਸ ਫਾਰ ਲਾਈਫ ਮੈਂ ਇਹ ਕਹਿੰਦਾ ਕਿ ਇਹ ਕਰਾਉਣੀ ਆਪਣੀ ਬਹੁਤ ਜ਼ਰੂਰੀ ਹੈ।
ਤੁਹਾਡਾ ਬਹੁਤ ਧੰਨਵਾਦ ਹੈ। ਇਹ ਟਰੈਵਲ ਏਜੰਸੀ ਨਿਰਵੈਰ ਟਰੈਵਲ ਏਜੰਸੀ ਅਲੋਟ ਸ਼ਹਿਰ ਵਿੱਚ ਚਲਾਉਂਦੇ ਨੇ। ਇੰਡੀਆ ਨੂੰ ਹੋਰ ਵੀ ਕੰਟਰੀਆਂ ਨੂੰ ਹੌਲੀਡੇ ਦੀਆਂ ਟਿਕਟਾਂ ਵੀ ਦਿੰਦੇ ਨੇ ਤੇ ਬਹੁਤ ਨੇਕ ਇਨਸਾਨ ਨੇ। ਬੀ ਬੀ ਏ ਬੈਂਕ ਦੇ ਵਿੱਚ ਬਕਾਇਦਾ ਨੌਕਰੀ ਕਰਦੇ ਨੇ, ਇੰਪਲਾਈਡ ਨੇ ਉੱਥੇ ਦੇ। ਤੇ ਮੇਰੇ ਹਿਸਾਬ ਨਾਲ ਇੱਥੇ ਇਕੱਲੇ ਪੰਜਾਬੀ ਤੁਸੀਂ ਹੋਣੇ ਆ ਸ਼ਾਇਦ ਜਿਹੜੇ ਪੁਰਾਣੇ ਆ ਬੈਂਕ ਦੇ ਵਿੱਚ ਕੰਮ ਕਰ ਰਹੇ ਹੋ, ਹਨਾ?
ਹਾਂਜੀ ਭਾਜੀ, ਮੈਂ ਪਹਿਲਾਂ ਹੀ ਆ।
ਪਹਿਲੇ, ਹਨਾ? ਨਿਰਵੈਰ ਟਰੈਵਲ ਦਾ ਅਸੀਂ ਫੋਨ ਨੰਬਰ ਵੀ ਤੁਹਾਨੂੰ ਸਕਰੀਨ ਦੇ ਉੱਤੇ ਚੱਲ ਰਿਹਾ, ਤੁਸੀਂ ਦੇਖ ਰਹੇ ਹੋਵੋਗੇ। ਤੇ ਇਹਨਾਂ ਦੇ ਕੋਲੋਂ ਤੁਸੀਂ ਹਵਾਈ ਜਹਾਜ਼ ਦੀਆਂ ਟਿਕਟਾਂ ਖਰੀਦ ਸਕਦੇ ਹੋ, ਇੰਡੀਆ ਦੀਆਂ, ਪਾਕਿਸਤਾਨ ਦੀਆਂ, ਬੰਗਲਾਦੇਸ਼ ਦੀਆਂ, ਨੇਪਾਲ ਦੀਆਂ, ਜਿੱਥੇ ਵੀ ਜਾਣਾ ਚਾਹੁੰਦੇ ਹੋ ਦੁਨੀਆ ਦੇ ਵਿੱਚ ਬੇਝਿਜਕ ਹੋ ਕੇ ਤੁਹਾਡੀ ਇਹ ਸਰਵਿਸ ਦੇ ਰਹੇ ਨੇ ਤੇ ਨਾਲ ਨਾਲ ਬੈਂਕ ਦੀ ਸਰਵਿਸ ਵੀ ਦੇ ਰਹੇ ਨੇ ਤੇ ਇੰਸ਼ੋਰੈਂਸ ਵੀ ਕਰਦੇ ਨੇ। ਤੇ ਤੁਹਾਡੇ ਨਾਲ ਇਹਨਾਂ ਦੇ ਨੰਬਰ ਅਸੀਂ ਸ਼ੇਅਰ ਕਰਦੇ ਹਾਂ, ਛੇ ਦੋ ਦੋ ਅੱਠ ਛੇ ਇੱਕ ਇੱਕ ਛੇ ਛੇ ਤੇ ਦੂਸਰਾ ਨੰਬਰ ਹੈ ਜੀ ਛੇ ਇੱਕ ਸੱਤ ਤਿੰਨ ਪੰਜ ਤਿੰਨ ਅੱਠ ਪੰਜ ਚਾਰ ਤੇ ਫਿਕਸ ਨੰਬਰ ਹੈਗਾ ਇਹਨਾਂ ਦਾ ਨੌ ਸੱਤ ਦੋ ਨੌ ਸੱਤ ਨੌ ਦੋ ਅੱਠ ਨੌ। ਤੁਸੀਂ ਇਹਦੇ 'ਤੇ ਸੰਪਰਕ ਕਰੋ ਤੇ ਇਹਨਾਂ ਨੂੰ ਮਿਲੋ। ਤੇ ਮੈਂ ਤੁਹਾਡਾ ਅਮਰੀਕ ਸਿੰਘ, ਕੈਮਰਾਮੈਨ ਸਾਹਿਲ ਸਿੰਘ ਦੇ ਨਾਲ ਨਾਲ ਅਲੋਟ ਸ਼ਹਿਰ। ਮਿਲਦੇ ਆ ਤੁਹਾਨੂੰ ਜਲਦੀ ਅਗਲੀ ਵੀਡੀਓ ਦੇ ਵਿੱਚ।